ਵਿਆਹ ਕੇ ਆਈ ਆਂ ਮੈਂ ਵੀ, ਇਸ ਘਰ ਚ ਨਿਕਲ ਕੇ ਨਹੀਂ ਆਈ ਜਿਹੜਾ ਆਹ ਕੁਛ ਕਰਦੇ ਹੋ ਮੇਰੇ ਨਾਲ।
ਨਾ ਫਿਰ ਮੈਂ ਨਿਕਲ ਕੇ ਆਈ ਆ।
ਹਾਂ ਨੀ ਚੱਲ ਨੀ, ਤੂੰ ਤਾਂ ਚੁੱਪ ਰਹਿ, ਟਕੀ ਰਹਿ, ਠੀਕ ਆ?
ਤੂੰ ਵੀ ਟਕੀ ਰਹਿ।
ਹਾਂ, ਫਿਰ ਕੀ ਕਰ ਲੇਗੀ?
ਤੂੰ ਕੀ ਕਰ ਲੇਗੀ ਫਿਰ? ਗਿੱਠ ਜਿੱਡੀ ਉਹਦੇ ਜੀਭ ਲੱਗ ਰਹੀ ਆ, ਕੁੱਤੀ ਊਂ ਭੌਂਕਦੀ ਰਹਿੰਦੀ ਆ ਮੈਨੂੰ ਉਹ।
ਮੈਂ ਹੀ ਮਾੜੀ ਆ, ਮੈਂ ਤਾਂ ਜਮੀ ਗੰਦੀ ਜਨਾਨੀ ਆ ਜੀ। ਤੁਹਾਡੀ ਸਾਂਭ ਸੰਭਾਲ ਜਿੰਨੀ ਮੈਂ ਕਰੀ ਆ ਨਾ, ਲੈ ਕੋਈ ਕਰਕੇ ਦਿਖਾਵੇ।
ਸਾਰਾ ਗਵਾਂਢ ਮੈਨੂੰ ਕਹਿੰਦਾ ਹੈਗਾ, ਆਹ ਤੁਹਾਡੀ ਪ੍ਰਵੀਨ ਕੰਜਰੀ ਨੇ ਨਾ ਸਾਰਾ ਘਰ ਸਿਰ ਤੇ ਚੱਕ ਰੱਖਿਆ ਹੈਗਾ।
ਚੱਲ ਚੰਗਾ ਰੀਤ, ਮੈਂ ਬਾਜ਼ਾਰ ਚੱਲਿਆ ਸੀ।
ਗੱਲ ਸੁਣੋ ਪਹਿਲਾਂ, ਇੱਧਰ ਆਓ।
ਹਾਂ ਬੋਲ, ਕੀ ਕਹਿਣੀ ਆ?
ਕਿੱਥੇ ਜਾ ਰਹੇ ਹੋ?
ਬਾਜ਼ਾਰ ਚੱਲਿਆ ਸੀ।
ਕੀ ਲੈਣ ਜਾਂਦੇ ਹੋ? ਇਕੱਲੇ ਹੀ ਜਾ ਰਹੇ ਹੋ ਨਾਲੇ?
ਨਾ ਹੋਰ ਸਾਰਾ ਪਿੰਡ ਲੈ ਕੇ ਜਾ ਰਿਹਾ।
ਪਿੰਡ ਨੂੰ ਕਾਹਨੂੰ ਲੈ ਕੇ ਜਾਣਾ, ਮੈਂ ਹੈਗੀ ਆ ਨਾਲ ਜਾਣ ਨੂੰ।
ਲੈ ਤੂੰ ਕੀ ਉੱਥੇ ਕਰਨ ਜਾਣਾ?
ਮੇਰੇ ਮੇਕਅਪ ਦਾ ਸਮਾਨ ਮੁੱਕਿਆ ਪਿਆ, ਮੈਂ ਉਹ ਲੈ ਕੇ ਆਉਣਾ ਹੈ।
ਲੈ ਹੈਗਾ ਤਾਂ ਹੈ ਤੇਰੇ ਕੋਲ ਚੰਗਾ ਭਲਾ ਮੇਕਅਪ ਦਾ ਸਮਾਨ।
ਇਹ ਵੀ ਵਿਆਹ ਵਾਲਾ ਗਾ ਨਾ, ਅੱਗੇ ਮੈਨੂੰ ਕੋਈ ਤੁਸੀਂ ਚੀਜ਼ ਲੈ ਕੇ ਦਿੱਤੀ ਆ ਜਦੋਂ ਦੀ ਮੈਂ ਵਿਆਹ ਕੇ ਆਈ ਆ ਇਸ ਘਰ 'ਚ?
ਉਹ ਚੱਲ ਫਿਰ ਲੈ ਆਵਾਂਗੇ, ਐਵੇਂ ਨਹੀਂ ਤਾਂ ਮੰਮੀ ਬੋਲੂਗੀ।
ਲੈ ਮੰਮੀ ਨੇ ਕੀ ਬੋਲਣਾਗਾ, ਤੁਸੀਂ ਥੋੜੇ ਮੋਟੇ ਪੈਸੇ ਲੈ ਲਓ।
ਚੱਲ ਠੀਕ ਹੈ, ਫਿਰ ਚੱਲਦੇ ਰਹਾਂਗੇ।
ਲੈ ਐਵੇਂ ਕਿਵੇਂ ਫੇਰ ਚੱਲਾਂਗੇ? ਮੈਂ ਤਾਂ ਅੱਜ ਹੀ ਜਾਣਾ, ਮੈਨੂੰ ਨਹੀਂ ਪਤਾ, ਮੈਂ ਮੇਕਅਪ ਦਾ ਸਮਾਨ ਲੈ ਕੇ ਆਉਣਾ ਨਾਲੇ।
ਚੱਲ ਠੀਕ ਹੈ, ਮੈਂ ਮੰਮੀ ਕੋਲ ਜਾ ਕੇ ਪੈਸੇ ਪੁੱਛਦਾ।
ਨਾ ਜੇ ਤੁਹਾਡੇ ਤੋਂ ਨਹੀਂ ਗੱਲ ਹੁੰਦੀ ਤਾਂ ਮੈਂ ਕਰ ਲੈਣੀ ਆ ਫਿਰ।
ਉਹ ਜਾ ਤਾਂ ਰਿਹਾ ਹੁਣ, ਤੂੰ ਕੀ ਕਰਨਾ ਉੱਥੇ ਜਾ ਕੇ?
ਛੇਤੀ ਜਾਓ ਫਿਰ, ਇੱਥੇ ਖੜੇ ਕੀ ਮੰਗਦੇ ਹੋ?
ਉਹ ਜਾਨਾ ਯਾਰ।
ਹੱਦ ਹੋਈ ਪਈ ਆ ਲੈ, ਦੋ ਪੈਸੇ ਵੀ ਨਹੀਂ ਮੰਗ ਸਕਦਾ ਇਹ ਆਪਦੀ ਮਾਂ ਤੋਂ।
ਕਿਵੇਂ ਆ ਮਾਤਾ?
ਠੀਕ ਆ ਪੁੱਤ।
ਨਾ ਕੀ ਹੋਇਆ ਮਾਤਾ, ਐ ਪੈ ਗਈ ਸੀ?
ਕੁਛ ਨੀ ਪੁੱਤ, ਮੈਂ ਤਾਂ ਗਰਮੀ ਕਰਕੇ ਪੈ ਗਈ ਸੀ, ਗਰਮੀ ਬਾਹਲੀ ਹੋ ਰਹੀ ਹੈਗੀ।
ਅੱਛਾ।
ਹਾਂ।
ਮੈਂ ਮਾਤਾ ਬਾਜ਼ਾਰ ਜਾ ਰਿਹਾ ਸੀ,
ਫਿਰ ਵਗ ਜਾ।
ਥੋੜੇ ਪੈਸੇ ਚਾਹੀਦੇ ਸੀ।
ਪੈਸੇ ਤੇਰੇ ਕੋਲ ਹੋਣੇ, ਮੈਂ ਦੱਸ ਕਿੱਥੋਂ ਦੇਵਾਂ ਤੈਨੂੰ?
ਹਾਂ। ਉਹ ਮੇਰੇ ਕੋਲ ਥੋੜੇ ਆ, ਪੱਚੀ ਕੁ ਸੌ ਰੁਪਇਆ ਚਾਹੀਦਾ।
ਥੋੜੇ ਜਿਹੇ। ਪੱਚੀ ਸੌ? ਨਾ ਤਾਂ ਇੰਨੇ ਪੈਸੇ ਕੀ ਕਰਨੇ ਨੇ?
ਉਹ ਚਾਹੀਦੇ ਆ ਮਾਤਾ,
ਦੱਸ ਕਾਹਦੇ ਵਾਸਤੇ ਚਾਹੀਦੇ ਨੇ?
ਉਹ ਬਾਜ਼ਾਰੋਂ ਕੋਈ ਸਮਾਨ ਲੈ ਕੇ ਆਉਣਾ।
ਕੀ ਲਿਆਉਣਾ ਹੈ ਸਮਾਨ ਤਾਂ?
ਨਾ ਇਹਨੇ ਕੀ ਦੱਸਣਾ, ਮੈਂ ਦੱਸਦੀ ਆ। ਮੰਮੀ ਜੀ, ਮੈਂ ਆਪਦਾ ਮੇਕਅਪ ਦਾ ਸਮਾਨ ਲੈ ਕੇ ਆਉਣਾ ਹੈ।
ਹਜੇ ਇੰਨਾ ਦਾ ਸਮਾਨ ਪਿਆ ਤੇਰੇ ਕੋਲੇ, ਦੇਸਾਂ ਦਾ ਲਿਆਂਦਾ ਸੀਗਾ।
ਲੈ ਹੁਣ ਉਹ ਤਾਂ ਖਰਾਬ ਹੋ ਗਿਆ ਨਾ, ਮੈਂ ਆਪਦਾ ਮੂੰਹ ਖਰਾਬ ਕਰ ਲਾਂ ਉਹ ਲਾ ਲਾ ਕੇ?
ਐ ਕਿਵੇਂ ਖਰਾਬ ਕਰ ਹੋ ਜੂਗਾ?
ਤੁਹਾਨੂੰ ਕੀ ਪਤਾ, ਮੈਂ ਆਪਦੀ ਸਕਿਨ ਦੀ ਕੇਅਰ ਨਹੀਂ ਕਰਨੀ।
ਸਕਿਨ ਕਿਹੜੀ? ਸਕਿਨ ਸਕੁਨ ਨੇ ਦਿੱਤੇ ਸੀ ਨੇ।
ਓਹੋ, ਤੁਹਾਨੂੰ ਨਹੀਂ ਪਤਾ, ਮੈਂ ਆਪਦੇ ਮੂੰਹ ਦੀ ਗੱਲ ਕਰ ਰਹੀ ਆ।
ਤੈਨੂੰ ਮੈਂ ਕਿਹਾ ਸੀ ਨਾ ਮਾਤਾ ਕੋਲ ਪੈਸੇ ਲੈ ਕੇ ਆ ਰਿਹਾ, ਤੈਨੂੰ ਕੀ ਲੋੜ ਸੀ ਇੱਥੇ ਆਉਣ ਦੀ?
ਨਾ ਉਹ ਤਾਂ ਦਿਖ ਹੀ ਰਿਹਾ ਮੈਨੂੰ, ਕਿਹੜੇ ਨੋਟ ਗਿਣ ਕੇ ਦੇ ਦੇ।
ਨਾ ਇੰਨਾ ਕਿਉਂ ਗੱਜੀ ਜਾਂਦੇ ਤੁਸੀਂ?
ਤੇ ਦੇ ਦੇ ਮਾਤਾ ਪੈਸੇ ਹੁਣ।
ਬਾਈ ਰੇ ਵਾਲਿਆਂ ਦੇ ਪੈਸੇ ਦੇਣੇ ਨੇ।
ਤੂੰ ਕੋਈ ਨਾ ਦੇ ਲਾਂਗੇ। ਉਹ ਜ਼ਮੀਨ
ਕੌਣ ਦੇਊਗਾ? ਮੈਨੂੰ ਸਾਰਾ ਪਤਾ ਹੈਗਾ।
ਬਾਪੂ ਨੂੰ ਕਹਾਂਗੇ ਆੜਤੀ ਕੋਲ ਪੈਸੇ ਲੈ ਆਊਗਾ।
ਆੜਤੀ ਨੇ ਕੋਈ ਦੇਣੇ ਨਹੀਂ ਹੈਗੇ, ਨਾਲੇ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ।
ਇੰਨੇ ਹੈਗਾ ਮੈਂ ਲੱਖ ਰੁਪਏ ਮੰਗ ਲਿਆ।
ਮੇਰੀ ਸੰਗ ਗੱਲ ਸਮਝਦਾ ਕਿਉਂ ਨਹੀਂ ਤੂੰ? ਦੇਖਦੀ ਆ ਭਲਾ।
ਲੈ ਮਾਤਾ, ਇਹਦੇ ਚ ਸਮਝਣ ਸਮਝਾਉਣ ਵਾਲੀ ਕਿਹੜੀ ਗੱਲ ਹੈ?
ਲੈ ਮੈਂ ਤਾਂ ਬਟੂਆ ਮੈਨੂੰ ਲੱਗਦਾ ਉੱਧਰ ਰੱਖਤਾ, ਹੈ ਨਹੀਂ ਮੇਰੇ ਕੋਲ ਤਾਂ ਪੈਸੇ।
ਉਹ ਦੇ ਦੇ ਮਾਤਾ।
ਤੂੰ ਐ ਕਰ, ਉਹ ਭੋਲੇ ਕੇ ਨਾ ਦੁੱਧ ਵਾਲੇ ਪੈਸੇ ਲੈਣੇ ਨੇ, ਉਹ ਫੜ ਕੇ ਲੈ ਜਾ ਪੰਜ ਸੌ ਰੁਪਈਆ।
ਨਾ ਪੰਜ ਸੌ ਪੰਜ ਸੌ ਤਾਂ ਮੰਮੀ ਜੀ ਗੱਡੀ 'ਚ ਕੱਲਾ ਤੇਲ ਹੀ ਪਊਗਾ।
ਨਾ ਸੋਨੂੰ ਕਿਹਨੇ ਇਹ ਗੱਡਾ ਲਿਜਾਣ ਨੂੰ? ਮੋ-
ਨਾ ਹੁਣ ਹੋਰ ਕਾਤੇ ਜਾਵਾਂਗੇ ਇੰਨੀ ਗਰਮੀ 'ਚ ਅਸੀਂ?
ਮੋਟਰਸਾਈਕਲ ਤੇ ਵਗ ਜਿਓ।
ਲੈ
ਮੋਟਰਸਾਈਕਲ ਤੇ ਨਹੀਂ ਜਾਇਆ ਜਾਣਾ ਮਾਤਾ, ਗਰਮੀ ਬਹੁਤ ਹੈ।
ਅੱਛਾ, ਦੁਨੀਆ ਬੌਲੀ ਜਿਹੜੀ ਗਰਮੀ ਚ ਤੁਰੀ ਫਿਰਦੀ ਆ, ਉਹ ਖੇਤਾਂ 'ਚ ਕੰਮ ਕਰਦੇ ਨੇ ਲੋਕ, ਤੁਸੀਂ ਲੈਂਦੇ ਹੀ ਹੋਗੇ। ਚੁੱਪ, ਮੇਰੀ ਗੱਲ ਸੁਣ, ਜਿਆਦਾ ਜ਼ਬਾਨ ਜੀ ਨਾ ਲੜਾਓ, ਚੁੱਪ ਕਰਕੇ ਵਗ ਜਾਓ।
ਫਿਰ ਹੁਣ ਅਸੀਂ ਖੇਤ ਨਾ ਵਗ ਜਾਈਏ?
ਚੱਲ ਵੇ ਖੜਾ ਹੋ, ਮੈਂ ਤੋਰਦੀ ਗੱਡੀ ਗੁੱਡੀ ਤੇ ਦੇ ਦੇ ਇਹਨਾਂ ਨੂੰ ਗੱਡੀ।
ਅਸੀਂ ਤਾਂ ਗੱਡੀ ਤੇ ਜਾਵਾਂਗੇ। ਮੈਂ ਤਾਂ ਪੱਚੀ ਸੌ ਲੈ ਕੇ ਹੁੰਦੇ ਤੂੰ ਜਾਊਂਗਾ।
ਕੱਲ ਦੀ ਆਈ ਹੈਗੀ, ਕਿਵੇਂ ਚਿਲਕਦੀ ਹੈਗੀ।
ਚਲ ਝਾੜੂ ਲਾ ਕੇ।
ਨਾ ਦੇਖ ਵੀ ਲਿਆ ਕਰ, ਪੈਰਾਂ 'ਚ ਹੀ ਮਾਰੀ ਜਾਂਦੀ ਆ, ਅੰਨੀ ਹੋਈ ਪਈ ਐ।
ਪਤਾ ਨਹੀਂ ਲੱਗਿਆ ਰੀਤ, ਅ, ਤੁਸੀਂ ਜਾ ਰਹੇ ਸੀ ਕਿਤੇ?
ਲੈ
ਹਾਂਜੀ ਭਾਬੀ।
ਹੁਣ ਤੇਰਾ ਟੋਕਣਾ ਬਾਕੀ ਰਹਿ ਗਿਆ ਸੀ, ਪਹਿਲਾਂ ਉਹ ਅੰਦਰ ਬੈਠੀ ਆ ਇੱਕ।
ਐਂ ਕਾਹ ਤੂੰ ਬੋਲਦੀ ਐ, ਫਿਰ ਵੀ ਆਪਣੇ ਤੋਂ ਵੱਡੀ ਐ।
ਨਾ ਮੈਂ ਕੀ ਇਹਨੂੰ ਮੂੰਹ 'ਚ ਪਾ ਲਿਆ ਹੁਣ?
ਰੀਤ, ਤੂੰ ਐ ਭੜਕਦੀ ਹੈਂਗੀ, ਮੈਂ ਤਾਂ ਜਸਟ ਤੋਂ ਵੈਸੇ ਹੀ ਪੁੱਛਿਆ ਵੀ ਜਾ ਰਹੇ ਹੋ ਕਿਤੇ, ਫੇਰ ਕੀ ਹੋ ਗਿਆ ਜੇ ਮੈਂ ਪੁੱਛ ਲਿਆ?
ਅਸੀਂ ਭਾਬੀ ਬਾਜ਼ਾਰ ਜਾ ਰਹੇ ਹਾਂ।
ਅੱਛਾ ਚਲ ਐਂ ਕਰੋ, ਮੈਂ ਤੈਨੂੰ ਨਾ ਪਰਚੀ ਤੇ ਸਮਾਨ ਲਿਖ ਕੇ ਦਿੰਨੀ ਆ, ਆਉਂਦਾ ਹੋਇਆ ਉਹ ਵੀ ਲੈ ਆਈ।
ਲੈ ਹੁਣ ਇਹਨੂੰ ਲਿਆ ਦੋ ਸਮਾਨ, ਸਾਡੇ ਕੋਲ ਇੰਨੀ ਪੈਸੇ ਪੂਸੇ ਹੈਗੇ ਇੰਨੇ। ਜਿਹਦਾ ਦਿਲ ਕਰਦਾ ਉਹੀ ਚੱਕ ਕੇ ਕਹਿੰਦਾ ਫਲਾਨਾ ਲਿਆ ਦੋ, ਢਿਮਕਾ ਲਿਆ ਦੋ।
ਚੱਲ ਤੂੰ ਚੁੱਪ ਹੋ ਜਾ, ਇੰਨਿਆਂ ਨਹੀਂ ਬੋਲਿਆ ਕਰਦੇ।
ਆਹੋ, ਐਨਾ ਬੋਲਣ ਨੂੰ ਇਹਨਾਂ ਨੂੰ ਮੈਂ ਕੀ ਕਹਿਤਾ? ਜੇ ਸੱਚੀ ਗੱਲ ਕਹੀ ਇਹਨਾਂ ਨੂੰ ਮਿਰਚਾਂ ਲੱਗਦੀਆਂ ਨੇ ਫਿਰ।
ਉਹ ਚੱਲ ਭਾਬੀ, ਇਹਦਾ ਗੁੱਸਾ ਨਾ ਕਰੀਂ, ਗੁੱਸਾ ਆਉਂਦਾ ਇਹਨੂੰ।
ਕੋਈ ਗੱਲ ਨਹੀਂ, ਚੱਲ ਜਾਓ ਤੁਸੀਂ।
ਹੁਣ ਤੁਰ ਪਾ ਹੁਣ।
ਆ ਜਾ।
ਲੈ ਦੱਸ, ਮੈਂ ਇਹੋ ਜਿਹਾ ਨੂੰ ਕੀ ਕਹਿਤਾ? ਊਂ ਲੱਗ ਗਈ ਮੈਨੂੰ ਬਿਨਾਂ ਮਤਲਬ ਤੋਂ ਹੀ ਬੋਲਣ। ਮੈਂ ਵੀ ਪਾਗਲ ਆਂਗੀ, ਕਿਹਨੂੰ ਕਹਿਣ ਲੱਗ ਗਈ ਸਮਾਨ ਨੂੰ। ਚੱਲ ਛੱਡ, ਮੈਂ ਤਾਂ ਕਰਾਂ ਆਪਦਾ ਕੰਮ।
ਨੀ ਪ੍ਰਵੀਨ, ਨਾ ਕਾਹਦਾ ਰੌਲਾ ਜਿਹਾ ਪਈ ਜਾਂਦਾ?
ਰੌਲਾ ਕਾਹਦਾ ਪਾਉਣਾ ਸੀ ਮੰਮੀ, ਤੁਹਾਨੂੰ ਚੰਗਾ ਭਲਾ ਤਾਂ ਪਤਾ ਰੀਤ ਦਾ, ਉਹ ਮਾੜੀ ਜਿਹੀ ਗੱਲ ਕਹਿ ਦੇ ਚੀਕ ਚੀਕ ਕੇ ਬੋਲਦੀ ਹੈਗੀ।
ਉਹ ਤਾਂ ਨਿਆਣੀ ਆ, ਤੂੰ ਤਾਂ ਸਿਆਣੀ ਆ, ਮਾੜਾ ਮੋਟਾ ਸਮਝ ਲਿਆ ਕਰ ਗੱਲ ਨੂੰ।
ਹੱਦ ਕਰਦੇ ਹੋ ਮੰਮੀ ਤੁਸੀਂ ਵੀ, ਮੈਂ ਕੀ ਸਮਝਾਂ?
ਲੈ ਕੱਲ ਆਈ ਆ ਉਹ, ਮਾੜਾ ਮੋਟਾ ਤੂੰ ਕਿੱਦਾਂ ਦੀ ਆਈ ਆ ਸਮਝ ਲਿਆ ਕਰ ਗੱਲ ਨੂੰ।
ਤੁਸੀਂ ਤਾਂ ਮੰਮੀ ਹਰ ਵਾਰੀ ਉਹਦੀ ਸਾਈਡ ਲੈਣੀ ਹੁੰਦੀ ਆ, ਉਸੇ ਨੂੰ ਕਹਿੰਦੇ ਹੋ ਕੱਲ ਆਈ ਆ ਕੱਲ ਆਈ ਆ, ਕਿੰਨਾ ਟਾਈਮ ਤਾਂ ਹੋ ਗਿਆ ਉਹਦੇ ਵਿਆਹ ਨੂੰ।
ਆਹੋ ਹੋ ਗਿਆ ਟਾਈਮ, ਤੂੰ ਸਮਝ ਲਿਆ ਕਰ, ਲੋਕ ਕੀ ਕਹਿਣਗੇ।
ਹਾਂ, ਬਸ ਮੈਨੂੰ ਹੀ ਸਮਝਾਇਓ ਸਾਰਾ ਕੁਝ, ਉਹਨਾਂ ਨੂੰ ਨਾ ਤੁਸੀਂ ਸਮਝਾਇਓ ਕੁਛ।
ਚੰਗਾ ਦਿਖਾਈ ਜਾਓ ਤਮਾਸ਼ੇ, ਮੈਨੂੰ ਕੀ ਆ।
ਆ ਕੇ ਦਿਖਾਈ ਜਾਓ ਤਮਾਸ਼ੇ। ਮੈਂ ਹੀ ਬੁਰੀ ਲੱਗਦੀ ਆ ਸਾਰਿਆਂ ਨੂੰ ਇਸ ਘਰ ਦੇ ਵਿੱਚ, ਨਾਲੇ ਮਰਦੀ ਆ ਕਿ ਨਾਲੇ ਫੇਰ ਨਹੀਂ ਕੋਈ ਕਦਰ ਕਰਦਾਗਾ। ਕੋਈ ਗੱਲ ਨਹੀਂ, ਕੰਮ ਕਰਨ ਨੂੰ ਕਿਸੇ ਨੂੰ ਹੱਥ ਮੈਂ ਵੀ ਨਹੀਂ ਲਾਉਂਦੀ ਹੈਗੀ, ਪਏ ਰਹਿੰਦੇ ਭਾਂਡੇ, ਮੈਂ ਕਿਹੜਾ ਠੇਕਾ ਲੈ ਰੱਖਿਆ।
ਕਿੰਨਾ ਸੋਹਣਾ ਪਰਸ ਆ ਮੇਰਾ, ਮੈਂ ਤਾਂ ਅੱਜ ਬਹੁਤ ਖੁਸ਼ ਆ।
ਆਹੋ, ਮੇਰਾ ਤਾਂ ਚਾਰ ਪੰਜ ਹਜ਼ਾਰ ਰੁਪਏ ਲਵਾ ਦੇਣਾ।
ਲੈ।
ਰੀਤ, ਅੱਜ ਤਾਂ ਥੱਕ ਗਿਆ ਮੈਂ, ਤੂੰ ਪੂਰਾ ਸ਼ਹਿਰ ਘੁਮਾਇਆ ਮੈਨੂੰ। ਆਹ ਨੀ ਚੀਜ਼ ਲੈਣੀ, ਆਹ ਲੈਣੀ ਆ, ਉਹ ਲੈਣੀ ਆ। ਜਾ ਜਾ ਕੇ ਪਾਣੀ ਲੈ ਕੇ ਆ।
ਨਾ ਹੁਣ ਮੈਂ ਪਾਣੀ ਲੈ ਕੇ ਆਉਂਗੀ? ਮੈਂ ਵੀ ਤਾਂ ਤੁਹਾਡੇ ਨਾਲ ਥੱਕ ਕੇ ਹੀ ਆਈ ਆ।
ਤੇ ਨਾ ਮੈਂ ਲੈ ਕੇ ਆਉਣਾ ਪਾਣੀ।
ਇੱਥੋਂ ਬੋਲ ਮਾਰ ਲਓ ਕਿਸੇ ਨੂੰ।
ਕਿਸੇ ਨਹੀਂ ਆਉਣਾ, ਤੂੰ ਜਾ ਕੇ ਲੈ ਕੇ ਆ।
ਚਲ ਮੈਂ ਹੀ ਮਾਰ ਲੈਣੀ ਆ। ਮੰਮੀ, ਮੰਮੀ, ਆ ਪਾਣੀ ਦਾ ਗਲਾਸ ਲੈ ਕੇ ਆਈਓ ਇੱਕ।
ਨਾ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਹੁਣ ਮੰਮੀ ਨੂੰ ਕਹੇਂਗੀ ਪਾਣੀ ਲੈ ਕੇ ਆਉਣ ਨੂੰ? ਜਾ ਤੂੰ ਪਾਣੀ ਲੈ ਕੇ ਆ।
ਮੈਨੂੰ ਹੀ ਜਾਣਾ ਪਊਗਾ। ਲੈ, ਐਡਾ ਢੇਰ ਲਾਇਆ ਪਿਆ ਭਾਂਡਿਆਂ ਦਾ, ਨਾ ਹੁਣ ਇਹਨੂੰ ਮੈਂ ਮਾਂਜੂਗੀ? ਮੇਰੇ ਤੋਂ ਨਹੀਂ ਹੁੰਦੇ ਕੰਮ ਕੁੰਮ ਇਹਨਾਂ ਦੇ, ਆਪੇ ਹੀ ਚੱਕ ਕੇ ਪੀ ਲੈਣਗੇ ਪਾਣੀ।
ਪਾਣੀ ਲੈ ਕੇ ਨਹੀਂ ਆਈ?
ਨਾ ਹੁਣ ਪਾਣੀ ਮੈਂ ਉਹਦੇ ਬੁੱਕਾਂ 'ਚ ਲਿਆਵਾਂ? ਉਹ ਐਡਾ ਢੇਰ ਲਾਇਆ ਪਿਆ ਭਾਂਡਿਆਂ ਦਾ ਰਸੋਈ 'ਚ।
ਤੇ ਮਾਂਜ ਕੇ ਲੈ ਆਉਂਦੀ।
ਨਾ ਹੁਣ ਮੈਂ ਮਾਂਜੂਗੀ ਭਾਂਡੇ?
ਤੇ ਫਿਰ ਕੀ ਹੋ ਜਾਏਗਾ ਮਾਂਜ ਕੇ ਲੈ ਆਏਗੀ ਤਾਂ ਪਾਣੀ?
ਨਾ ਹੁਣ ਤੁਸੀਂ ਕਾਹਤੋਂ ਰੌਲਾ ਪਾਇਆ ਹੋਇਆਗਾ? ਹੁਣ ਤਾਂ ਤੁਸੀਂ ਬਾਜ਼ਾਰ ਚੋਂ ਆਏ ਆ।
ਪਾਣੀ ਨਹੀਂ ਲੈ ਕੇ ਆਈ।
ਕਿੱਡੀ ਗੱਲ ਆ ਕੁੜੇ, ਪਾਣੀ ਫੜਾ ਦੇ ਲਿਆ ਕੇ।
ਨਾ ਐਡਾ ਢੇਰ ਲਾਇਆ ਪਿਆ ਭਾਂਡਿਆਂ ਦਾ ਰਸੋਈ 'ਚ।
ਤੇ ਫਿਰ ਕੀ ਆ, ਮਾਂਜ ਦੇਗੀ ਤਾਂ ਇਹੀ ਮੈਂ ਇਹਨੂੰ ਕਿਹਾ।
ਫੇਰ ਕਿੱਡੀ ਗੱਲ ਜਿੱਥੋਂ ਲਿਆਉਂਦੀ ਤੂੰ? ਨੀ ਪ੍ਰਵੀਨ,
ਹਾਂ ਮਾਂ, ਕੀ ਹੋਇਆ?
ਨਾ ਭਾਂਡੇ ਨੀ ਮਾਂਜੇ ਅਜੇ ਤਾਂ।
ਕਿਉਂ ਕੱਲੀ ਨੂੰ ਮੈਨੂੰ ਕੀ ਸੌਕੇ ਦਿੱਤਾ ਹੋਇਆਗਾ ਵੀ ਸਾਰੇ ਕੰਮ ਮੈਂ ਹੀ ਕਰਨੇ ਨੇਗੇ?
ਮੇਰੀ ਗੱਲ ਸੁਣ, ਇਹ ਤਾਂ ਸ਼ਹਿਰ ਜਾ ਕੇ ਵੀ ਮੁੜਿਆ ਏ।
ਹਾਂ,
ਭਾਂਡੇ ਤਾਂ ਮਾਂਜ ਦਿੰਦੀ, ਜੇ ਕੋਈ ਹੋਰ ਆ ਕੇ ਰਿਸ਼ਤੇਦਾਰ ਉਹਨਾਂ ਨੂੰ ਕੱਚ ਦਿੰਦੀ ਮੈਂ।
ਉਹ ਭਾਬੀ, ਤੂੰ ਤਾਂ ਸਿਆਣੀ ਬਿਆਣੀ ਆ, ਭਾਂਡੇ ਤਾਂ ਮਾਂਜ ਦਿੰਦੀ।
ਆਹੋ ਮੈਨੂੰ ਹੀ ਕਹੀ ਚੱਲਿਆ ਕਰੋ, ਮੈਂ ਕਿੱਧਰ ਕਿੱਧਰ ਹੋਈ ਜਾਵਾਂ ਕੱਲੀ ਜਣੀ, ਦੱਸਿਓ। ਇਹਨੂੰ ਨਾ ਕੁਛ ਕਿਹੋ।
ਨਹੀਂ ਇਹ ਤਾਂ ਨਵੀਂ ਵਿਆਹੀ ਆਈ ਹੈਗੀ, ਇਹ ਕੰਮ ਕਰਦੀ ਸੋਹਣੇ ਲੱਗੂਗੀ।
ਅੱਛਾ, ਮੂੰਹ ਦੇਖਣ ਨੂੰ ਲਿਆਂਦਾ ਇਹਨੂੰ ਹੋਰ ਤੁਸੀਂ ਨੇ ਇੱਥੇ ਵਿਆਹ ਕੇ।
ਨਹੀਂ ਚੰਗਾ ਭਲਾ ਪਤਾ ਤੈਨੂੰ ਵੀ ਕੰਮ ਕਰ ਛੇ ਛੇਤੀ ਲਪੇਟ ਦਿਆ ਕਰਾਂ ਮੈਂ।
ਮੈਂ ਕੱਲੀ ਨਹੀਂ ਰਹਿੰਦੀ ਹੈਗੀ ਇਸ ਘਰ 'ਚ, ਤੁਸੀਂ ਵੀ ਰਹਿੰਦੇ ਹੋਗੇ।
ਦੇਖ ਕਿਵੇਂ ਜ਼ਬਾਨ ਚੱਲਦੀ ਹੈਗੀ।
ਹਾਂ, ਕਿਉਂ ਮੈਂ ਚੱਲੂਗੀ ਨਹੀਂ? ਸਾਰੇ ਦਿਹਾੜੀ ਖਾ ਲਿਆ ਪੀ ਲਿਆ, ਭਾਂਡੇ ਇਕੱਠੇ ਕਰਕੇ ਰੱਖ ਦਿੰਦੇ ਨੇਗੇ, ਝਾੜੂ ਪੋਚਾ ਤਾਂ ਸਾਰਾ ਮੈਂ ਕਰਦੀ ਹਾਂ, ਰੋਟੀ ਟੁੱਕ ਦਾ ਤਾਂ ਮੈਂ। ਕਿਉਂ, ਕਾਹਦੇ ਵਾਸਤੇ
ਨਾ ਤੂੰ ਨਹੀਂ ਕਰੇਗਾ ਹੋਰ ਕੌਣ ਕਰੂਗਾ?
ਤੇ ਨਾ ਹੁਣ
ਵਿਆਹ ਕੇ ਆਈ ਆਂ ਮੈਂ ਵੀ ਇਸ ਘਰ 'ਚ, ਨਿਕਲ ਕੇ ਨਹੀਂ ਆਈ ਜਿਹੜਾ ਆਹ ਕੁਛ ਕਰਦੇ ਹੋ ਮੇਰੇ ਨਾਲ।
ਨਾ ਫਿਰ ਮੈਂ ਨਿਕਲ ਕੇ ਆਈ ਆ?
ਹਾਂ, ਨਾ ਤੂੰ ਬੋਲਦੀ ਕਿਵੇਂ, ਮਾੜੀ ਮੋਟੀ ਅਕਲ ਸਿੱਖ ਲਾ।
ਤੂੰ ਕਿਵੇਂ ਬੋਲਦੀ ਆ? ਤੈਨੂੰ ਹੈਗੀ ਅਕਲ ਬੋਲਣ ਦੀ?
ਹਾਂ, ਹੈਗੀ ਆ ਨਾਲੇ ਹੋਰ ਲੱਗੀ ਆ ਬਕਵਾਸ ਕਰਨ।
ਨਹੀਂ ਤੂੰ ਤਾਂ ਚੁੱਪ ਕਰ ਜਾ।
ਕੋਈ ਨੀ, ਮੈਂ ਕਰਦੀ ਆ ਆਪਦੇ ਬੰਦੇ ਨਾਲ ਗੱਲ।
ਸੋਹਣੇ ਸੋਹਣੀਆਂ ਨਹੀਂ ਲੱਗਦੀਆਂ ਬੋਲਦੀਆਂ, ਤੂੰ ਤਾਂ ਕੱਲ ਆਈ ਆ, ਇਹ ਤਾਂ ਸ਼ਰਮ ਨਹੀਂ ਹੈਗੀ।
ਆਹੋ ਐਸੇ ਨੂੰ ਆ ਸ਼ਰਮ ਸਾਰੀ।
ਦੇਖੀ ਚੱਲ, ਤੂੰ ਵੀ ਇੱਥੇ ਆ ਮਾਂ ਤੇ ਇਹ ਵੀ ਇੱਥੇ ਆ, ਜੇ ਨਾ ਕੁਛ ਹੋਇਆ ਐਂ ਬੋਲੂ ਮੈਂ ਤਾਂ ਫਿਰ।
ਦੇਖ ਦੇਖ ਕਿਵੇਂ ਬੋਲਦੀ ਐ।
ਬਈ ਆ ਬੰਨੇ ਤੁਹਾਡੇ ਮੂਹਰੇ ਹੱਥ, ਚੁੱਪ ਕਰ ਜਾਓ।
ਬਥੇਰਾ ਚੁੱਪ ਕਰਕੇ ਦੇਖ ਲਿਆ ਮੈਂ।
ਤੂੰ ਚੁੱਪ ਹੋ ਜਾ, ਬੋਲਣ ਦੇ ਕੋਈ ਚੱਕਰ।
ਹਾਂ,
ਲੋਕ ਕੀ ਕਹਿਣਗੇ?
ਆਪਦਾ ਜੇ ਆਹੀ ਕੁਛ ਕਰਨਾ ਅੱਡ ਹੋ ਜਾ, ਸਿੱਧੀ ਜਿਹੀ ਗੱਲ ਆ। ਮੈਂ ਕੀ ਕਰਨਾ ਕਿ ਮੈਂ ਕੀ ਗੋਲੇ ਧੰਦੇ ਕਰਨ ਨੂੰ ਰੱਖੀ ਆ ਤੁਹਾਡੇ ਇੱਥੇ?
ਐ ਕਿਵੇਂ ਅੱਡ ਹੋ ਜਾ?
ਚੁੱਪ ਕਰ ਜਾ, ਇਹ ਤਾਂ ਜਲੂਸ ਕੱਢਣ ਜਾਣਦੀ ਆ, ਤੂੰ ਤਾਂ ਨਾ ਬੋਲ।
ਹਾਂ, ਜਲੂਸ ਕੱਢਣਾ ਜਾਣਦੀ ਆ ਮੈਂ, ਇਹਨੂੰ ਨਾ ਕੁਛ ਕਹੀਂ ਕਦੇ। ਸਾਰੀਆਂ ਗਲਤੀਆਂ ਮੇਰੇ 'ਚ ਹੀ ਕੱਢੋ ਨਾ। ਮੇਰੀ ਗੱਲ ਸੁਣ, ਕੰਮ ਕਾਰ ਇਹ ਨਹੀਂ ਕਰਦਾ, ਖੇਤੀ ਦਾ ਇਹ ਨਹੀਂ ਦੇਖਦਾ।
ਮੇਰੀ ਗੱਲ ਸੁਣ, ਕੋਠੇ ਤੇ ਚੜ ਜਾ।
ਮੇਰਾ ਦਿਮਾਗ ਨਹੀਂ ਹਿੱਲਿਆ ਹੈਗਾ, ਕੋਠੇ ਤੇ ਚੜੂੰਗੀ।
ਹਾਂ,
ਆਪਦੀਆਂ ਆਪਦੀਆਂ ਪਕਾਓ ਤੇ ਖਾਓ, ਲੋੜ ਨਹੀਂ ਹੈਗੀ, ਠੀਕ ਆ ਨਾ?
ਸਾਰੇ ਲੋਕਾਂ ਨੂੰ ਪਤਾ ਲੱਗ ਰਿਹਾ ਇਹਨਾਂ ਦੀ ਵੱਡੀ ਬਹੂ ਕਿਵੇਂ ਬੋਲਦੀ ਹੈਗੀ।
ਹਾਂ, ਸਾਰਿਆਂ ਨੂੰ ਦਿਖ ਰਹੀ ਆ, ਤੁਹਾਡੇ ਵੀ ਲੱਛਣ ਦਿਖ ਰਹੇ ਨੇਗੇ।
ਹਾਂ ਵੀ ਪ੍ਰਵੀਨ ਨੇ ਨਾ ਆਪਦੀ ਸੱਸ ਸੂਲੀ ਟੰਗ ਰੱਖੀ ਹੈਗੀ।
ਤਾਂ ਕਰਕੇ ਤੂੰ ਰਹਿਣ ਦੇ,
ਹਾਂ ਹਾਂ, ਬਥੇਰਾ ਤੂੰ ਜਲੂਸ ਕੱਢ ਰੱਖੇਗਾ। ਚੁੱਪ ਕਰਕੇ ਉਹਦਾ ਕੰਮ ਕਰ ਲੈ ਜਾ ਕੇ, ਜਾਂ ਮਾਂਜ ਲੈ ਭਾਂਡੇ।
ਕੋਈ ਨੀ ਮਾਂਜਦੀ, ਡੱਕਾ ਨਹੀਂ ਤੋੜਦੀ ਹੈਗੀ। ਕਰ ਲੋ ਜਿਹੜਾ ਕੁਛ ਹੁੰਦਾ ਤੁਹਾਡੇ ਤੋਂ।
ਦੇਖ ਮੰਮੀ, ਤੇਰੇ ਮੂਹਰੇ ਵੀ ਕਿੰਨੀ ਜ਼ਬਾਨ ਚੱਲਦੀ ਐ ਇਹਦੀ।
ਹਾਂ, ਨੀ ਚੱਲ ਤੂੰ ਤਾਂ ਚੁੱਪ ਰਹਿ, ਟਕੀ ਰਹਿ, ਠੀਕ ਆ ਨਾ?
ਤੂੰ ਵੀ ਟਕੀ ਰਹਿ।
ਹਾਂ, ਫਿਰ ਕੀ ਕਰ ਲੇਗੀ?
ਤੂੰ ਕੀ ਕਰ ਲੇਗੀ ਫਿਰ?
ਬਥੇਰਾ ਕੁਛ।
ਨਹੀਂ ਚੁੱਪ ਕਰੋ, ਕਿਉਂ ਜਲੂਸ ਕੱਢਦੀਆਂ ਹੁੰਨੇ ਹੋ? ਤੁਹਾਡੇ ਮੂਹਰੇ ਬੰਨੇ ਹੱਥ।
ਉਹਨੂੰ ਨਾ ਕੁਛ ਕਹੀਂ, ਮੈਨੂੰ ਚੁੱਪ ਕਰਾਈ ਜਾਈ ਤੂੰ, ਚੰਗਾ?
ਰੀਤ,
ਨੀ ਜਿੱਦਾਂ ਦੀ ਤੂੰ ਇਸ ਘਰ ਚ ਆਈ ਆ ਨਾ, ਸਾਡੇ ਤਾਂ ਸੁੱਖ ਸ਼ਾਂਤੀ ਓ ਵਗ ਗਈ ਸਾਰੀ। ਕਿਹੇ ਜੀ ਲਿਆਂਦੀ ਆ ਵਿਆਹ ਕੇ।
ਓਹੋ, ਅਕੇ ਸੁੱਖ ਸ਼ਾਂਤੀ ਬਾਕੀ ਤੂੰ ਬੜੀ ਉਰੇ ਮੈਂ ਹੇਮਾ ਮਾਲਿਨੀ ਲੱਗੀ ਆ ਨਾ, ਤੂੰ ਵੀ ਚੱਲਦੀ ਚੱਲ ਲੱਗਾ।
ਹਾਂ, ਚੱਲ ਨੀ ਚੱਲ, ਤੂੰ ਤੁਰਦੀ ਬਣ। ਹਾਂ,
ਮੇਰੀ ਗੱਲ ਸੁਣ, ਸੁੱਖ ਸ਼ਾਂਤੀ ਤਾਂ ਆਊਗੀ ਜੇ ਤੁਹਾਡੀ ਜ਼ਬਾਨ ਚੁੱਪ ਹੋਊਗੀ।
ਤੂੰ ਚੁੱਪ ਹੋ ਜਾ ਰੀਤ, ਕੋਈ ਚੱਕਰ ਨਹੀਂ, ਆਪਾਂ ਹੋਟਲ ਤੋਂ ਰੋਟੀਆਂ ਖਾਵਾਂਗੇ ਜਾ ਕੇ। ਜਦੋਂ ਇਹਨੂੰ ਬਣਾਉਣੀਆਂ ਪਈ ਨਾ ਰੋਟੀਆਂ, ਤਾਂ ਉਦੋਂ ਇਹਨੂੰ ਅਕਲ ਆਊਗੀ।
ਨਾ ਕੀ ਅਕਲ ਆਊਗੀ ਵੇ? ਪਹਿਲਾਂ ਤਾਂ ਆ ਕੇ ਤੁਹਾਡੀਆਂ ਪੱਕੀਆਂ ਪਕਾਈਆਂ ਖਾਣੀ ਆ ਮੈਂ, ਹੁਣ ਤੱਕ ਸਾਰਾ ਘਰ ਤਾਂ ਮੈਂ ਹੀ ਦੇਖਦੀ ਹੁੰਨੀ ਆ। ਕੋਈ ਗੱਲ ਨਹੀਂ, ਖਾ ਲਓ ਹੋਟਲਾਂ ਦੀਆਂ, ਲੱਗ ਜੂ ਪਤਾ ਨਾ ਕਿੰਨਾ ਕੁ ਟਾਈਮ ਖਾਓਗੇ।
ਕੁੜੇ ਵੀਰ, ਤੂੰ ਚੁੱਪ ਕਰ, ਚੁੱਪ ਕਰ, ਚੁੱਪ ਕਰ।
ਹਾਂ, ਆਏ ਨੇ ਵੱਡੇ ਹੱਥੀ ਮੈਨੂੰ ਅਕਲ ਦੇਣ ਵਾਲੇ। ਸਾਹਮਣੇ ਜੇ ਸਾਂਭੀ ਜਾਂਦੀ ਆ, ਜੇ ਨਾ ਨੱਕ ਨਾਲ ਜੀਭ ਲਵਾਤੀ ਆ, ਤੂੰ ਵੀ ਕੀ ਯਾਦ ਰੱਖੇਗਾ।
ਉਹ ਵਗ ਜਾ, ਵਗ ਜਾ, ਜਿਆਦਾ ਬਕਵਾਸ ਨਾ ਮਾਰ।
ਹਾਂ, ਵਗ ਜਾ ਹੁਣ। ਨਾ ਤੈਨੂੰ ਕੀ ਹੁਣ ਬਕਵਾਸ ਲੱਗਦੀ ਆ ਵੇ? ਸਾਡੇ ਹੀ ਬਣਿਆ ਹੋਇਆ ਤੂੰ, ਤੈਨੂੰ ਤਾਂ ਕੋਈ ਉਹੀ ਨਹੀਂ ਸੀ ਕੁੜੀ ਦਿੰਦਾ। ਮੈਂ ਹੀ ਗਲਤੀ ਕਰ ਲਈ ਜਿਹੜੀ ਮੂਹਰੇ ਹੋ ਕੇ ਨਾ ਤੇਰਾ ਰਿਸ਼ਤਾ ਕਰਵਾਤਾ ਇਹਦੇ ਨਾਲ।
ਨੀ ਕਿੱਡੀ ਗੱਲ ਆ, ਦੁਨੀਆ ਕਰਾਉਂਦੀ ਆ, ਤੈਂ ਕਿਹੜਾ ਲਾਇਦਾ ਕਰਾਦਾ?
ਨਾ ਫਿਰ ਉਦੋਂ ਦੀ ਵਿਆਹ ਨਹੀਂ ਹੁੰਦੀ ਆਪਦੇ ਮੁੰਡੇ ਨੂੰ, ਉਦੋਂ ਤਾਂ ਇਹਦਾ ਰਿਸ਼ਤਾ ਨਹੀਂ ਹੋਇਆ, ਹੁਣ ਤੈਨੂੰ ਵੀ ਗੱਲਾਂ ਔੜਦੀਆਂ ਨੇਗੀਆਂ। ਮੈਂ ਤਾਂ ਚੁੱਪ ਸੀ ਵੀ ਕਾਹਦੇ ਵਾਸਤੇ, ਕਾਹਦੇ ਵਾਸਤੇ।
ਮੈਂ ਤੈਨੂੰ ਪਹਿਲਾਂ ਕਿਹਾ ਸੀ ਰਿਸ਼ਤਾ ਤਾਂ ਕਰਾਈ ਜੇ ਮਿਹਣਾ ਨਾ ਮਾਰੇਂਗੇ।
ਹਾਂ,
ਅੱਜ ਤਾਂ ਮੈਨੂੰ ਮਿਹਣਾ ਮਾਰਤਾ।
ਨਾ ਮੇਰਾ ਕੋਈ ਦਿਮਾਗ ਨਹੀਂ ਹਿੱਲਿਆ ਹੈਗਾ, ਇਹਨਾਂ ਦੇ ਕਰਤੂਤਾਂ ਨਹੀਂ ਦਿਖਦੀਆਂ ਤੈਨੂੰ।
ਕਰਤੂਤਾਂ ਨਹੀਂ ਦਿਖਦੀਆਂ ਵੀ ਤੂੰ ਤਾਂ ਚੁੱਪ ਕਰ ਜਾ।
ਚੱਲ ਠੀਕ ਆ ਬਈ, ਮੈਂ ਹੀ ਮਾੜੀ ਆ, ਮੈਂ ਤਾਂ ਜਮੀ ਗੰਦੀ ਜਨਾਨੀ ਆ ਕਿ ਤੁਸੀਂ ਰੱਖ ਲਓ ਇਹਨੂੰ ਸੱਚੀ ਸਵਿਤਰੀ ਨੂੰ, ਚੰਗਾ? ਹਾਂ, ਖਾ ਲਈ ਇਹਦੇ ਹੱਥ ਨੇ ਮਾਲ ਪੂੜੇ, ਵਗ ਜਾਣ ਵਾਲੇ ਹੋਰ ਨਿਕਲੇਗੀ ਤੂੰ।
ਵਗ ਜਾ, ਵਗ ਜਾ, ਚੱਲ ਮੈਂ ਹੀ ਨਿਕਲ ਜਾਨੀ ਆ।
ਨਾ ਦੇਖ ਲਿਆ ਕਿੱਡੀ ਗਿੱਠ ਜਿੱਡੀ ਜੀਭ ਲੱਗ ਰਹੀ ਐ ਇਹਦੇ ਬੋਲਣ ਨੂੰ, ਕਿਵੇਂ ਭੌਂਕਦੀ ਸੀਗੀ।
ਉਹ ਤੂੰ ਵੀ ਦੰਦਾਂ ਥੱਲੇ ਜੀਭ ਰੱਖ ਲਿਆ ਕਰ, ਫਿਰ ਕੀ ਇਹ ਵੱਡੇ ਹੈਗੇ ਨੇ ਆਪਣੇ ਤੋਂ।
ਲੈ ਜੇ ਵੱਡੇ ਨੇ ਤਾਂ ਬਹੁਤ ਕੁਝ ਕਹਿਣਗੇ, ਉਹੀ ਸੁਣੀ ਜਾਵਾਂ ਫਿਰ ਮੈਂ।
ਅਗਾ ਕਿਹੜਾ ਤੇਰੇ ਸਿਰ 'ਚ ਡਾਂਗ ਮਾਰਤੀ ਐ?
ਮਾਰਨਗੇ ਵੀ ਕਿਵੇਂ, ਹੱਥ ਲਾ ਕੇ ਦੇਖਣ ਮੇਰੇ।
ਹੱਥ ਲਾ ਕੇ ਵੇਖਣ।
ਮੈਂ ਤਾਂ ਆਪਦੇ ਪੇਕਿਆਂ ਦੀ ਨਹੀਂ ਸੁਣਦੀ, ਇਹ ਕੌਣ ਹੁੰਦੇ ਆ ਮੈਨੂੰ ਸੁਣਾਉਣ ਵਾਲੇ?
ਉਹ ਜ਼ਿਆਦਾ ਨਾ ਬੋਲਿਆ ਕਰ, ਉਹ ਮਾਂ ਕੋਲ ਆਪਾਂ ਸਾਰਾ ਕੁਝ ਲੈਣਾ
ਨਾ ਮਾਂ ਕੋਲੇ ਕੀ ਆ ਲੈਣ ਨੂੰ ਹੁਣ?
ਆ। ਕੋਠੀ, ਜ਼ਮੀਨ ਤੇ ਆਹ ਜਿਹੜੀ ਪੈਨਸ਼ਨ ਆਉਂਦੀ ਆ, ਇਹ ਸਾਰਾ ਕੁਝ ਆਪਣਾ ਹੀ ਆ। ਹੋਰ ਕਹਿੰਦਾ ਐਵੇਂ ਟੈਨਸ਼ਨ ਲੈ ਕੇ ਬੈਠ ਜਾਨੀ ਤੂੰ ਵੀ। ਤੈਨੂੰ ਮੈਂ ਕਿੰਨਿਆਂ ਵਾਰ ਕਿਹਾ, ਤੂੰ ਨਾ ਉਹਦੇ ਨਾਲ ਮੱਥਾ ਲਾਇਆ ਕਰ।
ਓਹੋ, ਮੈਂ ਤਾਂ ਐਵੇਂ ਮੰਮੀ ਜੀ ਨੂੰ ਬੋਲ ਪਈ।
ਉਹ ਫੇਰ ਵੀ ਉਹਨੇ ਪੈਸੇ ਦਿੱਤੇ ਸੀ, ਥੋੜਾ ਦਿਮਾਗ ਤੋਂ ਕੰਮ ਲੈ ਲਿਆ ਕਰ, ਐਵੇਂ ਨਾ ਭਕਾਈ ਮਾਰੀ ਚੱਲਿਆ ਕਰ।
ਯਾਰ ਤੁਹਾਨੂੰ ਪਤਾ ਤਾਂ ਹੈ ਮੈਨੂੰ ਗੁੱਸਾ ਆ ਜਾਂਦਾ ਫਿਰ ਛੇਤੀ ਛੇਤੀ, ਫਿਰ ਮੈਨੂੰ ਵੀ ਨਹੀਂ ਪਤਾ ਲੱਗਦਾ ਮੈਂ ਕੀ ਬੋਲੀ ਜਾਨੀ ਆ।
ਗੁੱਸਾ ਤਾਂ ਯਾਰ ਸਾਰਿਆਂ ਨੂੰ ਹੁੰਦਾ, ਤੈਨੂੰ ਕੱਲੀ ਨੂੰ ਥੋੜਾ ਨਾ ਆਉਂਦਾ।
ਚੱਲ ਹੁਣ ਤੁਸੀਂ ਬੈਠੋ, ਮੈਂ ਮੰਮੀ ਜੀ ਕੋਲੇ ਜਾ ਕੇ ਆਨੀ ਆ। ਲੈ ਮੰਮੀ ਨਾਲ ਹੀ ਗੱਲ ਕਰ ਲੈਨੀ ਆ। ਇੱਕ ਤਾਂ ਨਾ ਮੰਮੀ ਫੋਨ ਵੀ ਨਹੀਂ ਚੱਕਦੀ ਛੇਤੀ ਛੇਤੀ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂ ਹਾਂ ਵਧੀਆ, ਤੁਸੀਂ ਦੱਸੋ? ਫੋਨ ਤਾਂ ਚੱਕ ਲਿਆ ਕਰੋ। ਅੱਛਾ ਠੀਕ ਹੈ। ਕੁਛ ਨਹੀਂ, ਬਸ ਮੈਂ ਵੀ ਬੈਠੀ ਸੀ ਸਾਰਾ ਕੰਮ ਕਰਕੇ। ਨਾ ਕੀ ਦੱਸਾਂ ਮੰਮੀ, ਸਾਰਾ ਦਿਨ ਖੜੀ ਲੱਤ ਰਹਿੰਦੀ ਆ ਮੇਰੀ, ਨਾਲੇ ਸਾਰਾ ਕੰਮ ਕਰਦੀ ਆ। ਉਹ ਵੱਡੀ ਆ, ਵੱਡੀ ਤਾਂ ਨਹੀਂ ਕੰਮ ਕਰਦੀ, ਗਿੱਠ ਜਿੱਡੀ ਉਹਦੇ ਜੀਭ ਲੱਗ ਰਹੀ ਆ, ਕੁੱਤੀ ਊਂ ਭੌਂਕਦੀ ਰਹਿੰਦੀ ਆ ਮੈਨੂੰ ਉਹ। ਹੁਣ ਦੱਸ ਮੈਂ ਕੀ ਕਰਾਂ? ਚੱਲ ਠੀਕ ਹੈ ਮੰਮੀ, ਮੈਂ ਵੀ ਹੁਣ ਕੰਮ ਕਰਦੀ ਆ, ਤੁਸੀਂ ਵੀ ਕਰ ਲਓ ਕੰਮ। ਹਾਂ ਠੀਕ ਹੈ। ਹੋਰ ਰਾਜ ਠੀਕ ਆ ਫਿਰ?
ਵਧੀਆ ਵਧੀਆ, ਤੂੰ ਦੱਸ ਕਿੱਦਾਂ?
ਮੈਂ ਵੀ ਵਧੀਆ। ਨਾ ਕਿਵੇਂ ਆਉਣੇ ਹੋਏ ਫਿਰ?
ਕੀ ਨਹੀਂ, ਮੈਂ ਆ ਨਹੀਂ ਸਕਦੀ ਤੇਰੇ ਕੋਲ? ਹੈ ਕਿਉਂ ਹੀ ਗੱਲਾਂ ਕਰਦੀ ਆ ਤੂੰ?
ਨਾ ਮੈਂ ਕਦ ਕਿਹਾ ਬਿਨਾ, ਤੂੰ ਹੀ ਤਾਂ ਮੇਰੀ ਪੱਕੀ ਸਹੇਲੀ ਆ।
ਨਾਲੇ ਕਿਉਂ ਪੁੱਛੀ ਜਾਨੀ ਆ ਤੂੰ, ਮੈਂ ਆ ਨਹੀਂ ਸਕਦੀ?
ਨਹੀਂ ਮੈਂ ਤਾਂ ਵੈਸੇ ਹੀ ਕਹਿਤਾ, ਤੂੰ ਤਾਂ ਗੁੱਸਾ ਹੀ ਕਰ ਗਈ। ਚੱਲ ਛੱਡ, ਹੋਰ ਸੁਣਾ।
ਹੋਰ ਵਧੀਆ। ਤੇ ਆਪਦਾ ਹੋਲੀਆ ਕੀ ਬਦਲਿਆ ਹੈ? ਤੁਸੀਂ ਵੇਖੋ ਕਿੰਨੇ ਪਤਲੇ ਹੋ ਗਏ। ਆਪਾਂ ਪਹਿਲਾਂ ਕਾਲਜ ਟਾਈਮ ਕਿੰਨੇ ਵਧੀਆ ਰਹਿੰਦੇ ਸੀ, ਮੇਰੇ ਵੱਲ ਦੇਖੋ ਤੁਸੀਂ।
ਨੀ ਬਸ, ਜੇ ਤੇ ਪਤਾ ਤਾਂ ਹੈ ਤੈਨੂੰ, ਜੇ ਸਹੁਰੇ ਮਾੜੇ ਟੱਕਰ ਜਾਣ ਇਹੀ ਹਾਲ ਹੋਊਗਾ।
ਨੀ ਸਹੁਰੇ ਨੂੰ ਹੁਣ ਤੈਨੂੰ ਕੀ ਕਹਿ ਤਾ? ਇੰਨਾ ਸੋਹਣਾ ਤੇਰਾ ਘਰ ਬਾਰ ਆ, ਹੋਰ ਤੈਨੂੰ ਕੀ ਚਾਹੀਦਾ ਆ?
ਲੈ ਕੱਲਾ ਘਰ ਕਿਹੜਾ ਚੱਟਣਾ ਹੈ? ਉਹ ਦੇਖ ਲਾ, ਇੱਕ ਮੇਰੀ ਜਠਾਣੀ ਐਡੀ ਜੀਭ ਲੱਗੀ ਆ ਉਹਦੇ, ਸਾਰਾ ਦਿਨ ਚਪਰ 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 ਕਰੀ ਜਾਊਗੀ।
ਰੀਤ, ਤੂੰ ਤਾਂ ਕਹਿੰਦੀ ਹੁੰਦੀ ਸੀ ਕਿ ਮੈਨੂੰ ਘਰ ਬਹੁਤ ਵਧੀਆ ਮਿਲੇਗਾ, ਹੁਣ ਕੀ ਹੋ ਗਿਆ ਤੈਨੂੰ?
ਲੈ ਰਾਜ, ਤੈਨੂੰ ਪਤਾ ਤਾਂ ਹੈ ਆਪਾਂ ਕਿਹੜਾ ਪਹਿਲਾਂ ਕਿਸੇ ਦੇ ਢਿੱਡ 'ਚ ਬੜੇ ਹੁੰਨੇ ਆ। ਜਦੋਂ ਉਹ ਵਿਆਹ ਕੇ ਆਈ ਸੀ ਉਹ ਤਾਂ ਬੜੇ ਲਾਡ ਨਾਲ ਰੱਖਦੇ ਸੀ, ਹੁਣ ਪਤਾ ਲੱਗਦਾ ਮੈਨੂੰ ਕਿਹੋ ਜਿਹੀ ਕਰਤੂਤ ਦੇ ਮਾਲਕ ਨੇ ਇਹ।
ਚੱਲ ਨੀ ਰੀਤ, ਤੇਰੀ ਤਾਂ ਸਾਰੀ ਪੜ੍ਹਾਈ ਖੂਹ ਖਾਤੇ ਵਿੱਚ ਹੀ ਚਲੀ ਗਈ। ਇਹਨਾਂ ਨੂੰ ਤੀਰ ਵਾਂਗੂ ਸਿੱਧੇ ਕਰਕੇ ਰੱਖਣਾ, ਫਿਰ ਆਣਗੇ ਬਾਜ। ਰੀਤ, ਤੇਰੀ ਸੱਸ ਤਾਂ ਬੇਕਾਰ ਜਿਹੀ ਲੱਗਦੀ ਹੈ।
ਚੱਲ ਨੀ, ਤੈਨੂੰ ਤਾਂ ਗੱਲਾਂ ਆਉਂਦੀਆਂ ਨੇ, ਟੱਬਰ ਵਧੀਆ ਮਿਲ ਗਿਆ ਹੋਊਗਾ ਤਾਂ ਹੀ ਤਾਂ ਅੱਠੋ ਅੱਠ ਮਾਰਦੀ ਫਿਰਦੀ ਆ ਤੂੰ ਵੀ।
ਨੀ ਤੂੰ ਤਾਂ ਉਦਾਂ ਹੀ ਗੁੱਸਾ ਕਰ ਗਈ, ਮੈਂ ਤੇਰੇ ਭਲੇ ਲਈ ਕਿਹਾ ਆ, ਮੈਂ ਕੁਛ ਮਾੜਾ ਕਹਿ ਤਾ?
ਨੀ ਮਾੜਾ ਤਾਂ ਕਾਹਨੂੰ ਕਿਹਾ, ਮੈਂ ਕਿਹਾ ਬਾਹਲਾ ਹੀ ਬੋਲੀ ਜਾਨੀ ਆ ਇੱਥੇ ਬਹਿ ਕੇ ਹੁਣ ਤੂੰ।
ਚੱਲ ਠੀਕ ਹੈ ਰੀਤ, ਮੈਂ ਚਲਦੀ ਆ, ਤੂੰ ਤਾਂ ਐਵੇਂ ਬਚੀ ਪਈ।
ਨੀ ਗੱਲ ਤਾਂ ਸੁਣ ਜਾ ਰਾਜ, ਖੜ ਜਾ ਹੁਣ। ਚਲ ਗਈ। ਗੱਲ ਤਾਂ ਇਹ ਸਹੀ ਕਹਿ ਕੇ ਗਈ ਆ, ਮੇਰੀਆਂ ਸਾੜੀਆਂ ਪੜੀਆਂ ਲਿਖੀਆਂ ਤਾਂ ਫਿਰ ਖੂਹ ਖਾਤੇ ਗਈਆਂ, ਮੈਨੂੰ ਵੀ ਉੱਤਾ ਚੱਕਣਾ ਪਊ ਫਿਰ। ਚਲ ਮੈਂ ਹੀ ਚੁਕਾਨੀ ਆ ਇਹਨਾਂ ਦੀਆਂ ਛਾਲਾਂ ਹੁਣ, ਐ ਨੀ ਲੋਟ ਆਉਣੇ ਇਹ।
ਕੋਈ ਗੱਲ ਨਹੀਂ, ਮੈਂ ਦੱਸਦੀ ਇਹਨਾਂ ਨੂੰ ਸਾਰਾ ਕੁਝ। ਪਾਗਲੀ ਬਣਾ ਰੱਖਿਆ ਰਲ ਕੇ ਸਾਰਿਆਂ ਨੇ। ਹੈਲੋ,
ਹੈਲੋ।
ਕਿਵੇਂ ਹੋ?
ਠੀਕ ਦੱਸੋ ਕਿ ਤੁਸੀਂ ਅੱਜ ਕੀ ਗੱਲ ਰੋਈ ਜਾਂਦੇ ਹੋ?
ਰੋਵਣਾ ਤਾਂ ਹੋਰ ਕੀ ਕਰਾਂ ਮੈਂ, ਮੇਰੇ ਤੇ ਕਰਮਾਂ 'ਚ ਹੀ ਰੱਬ ਨੇ ਰੋਣਾ ਲਿਖਿਆ ਪਿਆ ਹੈਗਾ, ਸੁੱਖ ਤਾਂ ਲਿਖਿਆ ਹੀ ਨਹੀਂਗਾ।
ਤੁਸੀਂ ਦੱਸੋ ਹੋਇਆ ਕੀ ਤੁਹਾਨੂੰ?
ਮੇਰੀ ਗੱਲ ਸੁਣੋ ਜੀ, ਸਾਰੀ ਦਿਹਾੜੀ ਨਾ ਘਰ 'ਚ ਮੇਰੇ ਨਾਲ ਕਲੇਸ਼ ਪਾਈ ਰੱਖਦੇ ਨੇਗੇ ਹੈਂ। ਨਾਲੇ ਤਾਂ ਸਾਰਾ ਮੈਂ ਕੰਮ ਕਾਰ ਕਰਦੀ ਆ ਘਰ ਦਾ, ਫੇਰ ਵੀ ਹੈ ਨਾਲੇ ਤਾਂ ਉਹ ਜਿਹੜੀ ਦਰਾਣੀ ਆਈ ਹੈ ਮੇਰੀ ਨਵੀਂ ਲਿਆਂਦੀ ਇਹਨਾਂ ਨੇ ਬਹੂ ਵਿਆਹ ਕੇ, ਉਹ ਉਹ ਨੀ ਕੋਈ ਕੰਮ ਦਾ ਡੱਕਾ ਤੋੜਦੀ ਹੈਗੀ, ਮੰਮੀ ਉਹ ਨੀ ਕੁਛ ਕਰਦੀ ਹੈਗੀ। ਸਾਰੀ ਦਿਹਾੜੀ ਬਸ ਕਦੇ ਇੱਧਰ ਵਗ ਗਈ, ਕਦੇ ਉੱਧਰ ਵਗ ਗਈ। ਕੀ ਗੱਲ, ਮੈਂ ਨੌਕਰਾਣੀ ਹੈਗੀ ਇੱਥੇ?
ਚੱਲ ਨਾ ਨਾ ਬੁੱਗੇ, ਮੇਰੇ ਬੁੱਗੇ, ਰੋ ਨਾ, ਕੋਈ ਗੱਲ ਨੀ।
ਮੈਨੂੰ ਐ ਦੱਸੋ ਬਸ ਤੁਸੀਂ ਕਦੋਂ ਆਉਣਾ ਹੁਣ?
ਬਸ ਛੁੱਟੀ ਮਿਲ ਜੂਗੀ ਥੋੜੀ ਦੇਰ ਤੱਕ, ਦੋ ਚਾਰ ਅਹ,
ਬਸ ਬਸ ਠੀਕ ਆ ਨਾ, ਮੈਨੂੰ ਸਭ ਪਤਾ ਲੱਗ ਗਿਆ, ਤੁਸੀਂ ਵੀ ਮੈਨੂੰ ਲਾਰੇ ਲਾਉਂਦੇ ਹੋਗੇ। ਇੰਨਾ ਥੋੜੀ ਹੁੰਦਾ ਹੈਗਾ। ਹੁਣ ਆ ਜਾਓ ਤਾਂ ਨਹੀਂ, ਮੈਨੂੰ ਨਹੀਂ ਪਤਾ, ਮੈਂ ਕੁਛ ਖਾ ਕੇ ਮਰ ਜਾਣਾ, ਸਿੱਧੀ ਜੀ ਗੱਲ ਹੈਗੀ।
ਨਾ ਨਾ ਰਾਜੇ, ਐਸਾ ਨਾ ਕਰੋ, ਕੋਈ ਗੱਲ ਨਹੀਂ। ਤੁਸੀਂ ਹਾਂ, ਤੁਹਾਨੂੰ ਮੈਂ ਨਾਲ ਹੀ ਲੈ ਕੇ ਜਾਊਂਗਾ, ਠੀਕ ਹੈ? ਜਦੋਂ ਆਊਂਗਾ ਨਾ, ਜਦੋਂ ਛੁੱਟੀ ਤੇ ਆਊਂਗਾ, ਤੁਹਾਨੂੰ ਨਾਲ ਲੈ ਕੇ।
ਹੁਣ ਮੈਨੂੰ ਕੀ ਪਤਾ ਤੁਹਾਨੂੰ ਛੁੱਟੀ ਕਦੋਂ ਮਿਲਣੀ ਹੈਗੀ, ਮੈਂ ਇੱਥੇ ਮਰੀ ਜਾਨੀ ਹੈਗੀ।
ਬਸ ਹਫ਼ਤਾ ਪੂਰਾ ਯਾਰ।
ਮੈਨੂੰ ਨਹੀਂ ਪਤਾ ਤਾਂ ਜਿਵੇਂ ਮਰਜ਼ੀ ਕਰੋ, ਇੱਕ ਵਾਰੀ ਆਪਦਾ ਮੰਮੀ ਨਾਲ ਗੱਲ ਕਰੋ ਤੁਸੀਂ, ਠੀਕ ਆ ਨਾ?
ਸਹੀ।
ਸਹੀ ਹੈ, ਮੈਨੂੰ ਰਹਿਣ ਹੀ ਨਹੀਂ ਦਿੰਦੇ ਹੈਗੇ।
ਤੁਸੀਂ ਜਿਵੇਂ ਵੀ ਸੈਟਿੰਗ ਹੁੰਦੀ ਕਰੋ, ਕੋਈ ਗੱਲ ਨਹੀਂ, ਹਫ਼ਤੇ ਤੱਕ ਆ ਜਾਊਂਗਾ, ਤੁਹਾਨੂੰ ਨਾਲ ਲੈ ਕੇ।
ਮੁੰਡਾ ਜਾ ਉਹ ਇੰਨੇ ਨਾਲ ਖਰਚਾ ਕਰੀ ਜਾਂਦਾ, ਤੁਹਾਨੂੰ ਪਤਾ ਉਹ ਮੈਨੂੰ ਅੱਜ ਕਿੰਨਾ ਪੁੱਠਾ ਬੋਲਿਆ। ਕੀ ਮਾੜਾ ਕਰਤਾ ਮੈਂ ਇਹਨਾਂ ਦਾ, ਦੱਸਿਓ ਮੈਨੂੰ।
ਚਲੋ ਕੋਈ ਨਹੀਂ, ਬੋਲੋ ਤਾਂ ਨਾ ਬੋਲੋ।
ਹੈ ਕਿ ਮੈਂ ਬੋਲਿਆ ਤਾਂ ਕਿਉਂ? ਅੱਛਾ, ਤੁਹਾਨੂੰ ਮੇਰੀ ਕੋਈ ਫਿਕਰ ਨਹੀਂ ਹੈਗੀ।
ਬੁੱਗੇ, ਤੁਹਾਡੀ ਬਹੁਤ ਫਿਕਰ ਹੈ, ਬਸ ਮੈਂ ਆਉਂਗਾ, ਤੁਹਾਨੂੰ ਨਾਲ ਲੈ ਕੇ ਜਾਊਂਗਾ।
ਲੈ ਕੇ ਜਾਓਗੇ ਨਾਲ ਤੁਸੀਂ, ਮੈਨੂੰ ਸਭ ਪਤਾ। ਕੋਈ ਗੱਲ ਨਹੀਂ, ਮੈਨੂੰ ਨਹੀਂ ਕਿਸੇ ਦੀ ਵੀ ਲੋੜ ਹੈਗੀ, ਠੀਕ ਆ ਨਾ? ਮੈਂ ਨਹੀਂ ਕਰਨੀ ਹੈਗੀ ਗੱਲ ਗੁੱਲ, ਕੱਟ ਦੋ ਫੋਨ। ਮਰ ਗਈ ਮੈਂ ਤਾਂ ਤੁਹਾਡੇ ਸਾਰਿਆਂ ਲਈ।
ਨਾ ਨਾ ਬੁੱਗੇ, ਗੁੱਸਾ ਨਹੀਂ ਕਰਨਾ, ਨਾ ਨਾ ਰੋਣਾ ਰੋਣਾ ਰੋਂਦੇ।
ਚੱਲ ਠੀਕ ਆ ਯਾਰ, ਬਸ ਮੈਨੂੰ ਸਭ ਪਤਾ, ਸਾਰੇ ਮਸਕੇ ਲਾਉਂਦੇ ਹੋ ਤੁਸੀਂ। ਮੈਂ ਮੰਨਦੀ ਆ ਤੁਹਾਡੀ ਉੱਥੇ ਡਿਊਟੀ ਚੱਲ ਰਹੀ ਹੈਗੀ, ਬਾਰਡਰ ਤੇ ਵੀ ਹੋਗੇ, ਪਰ ਮਾੜਾ ਮੋਟਾ ਤੁਸੀਂ ਮੇਰਾ ਕੀ ਹੈ, ਮੇਰੇ ਵੱਲ ਵੀ ਖਿਆਲ ਕਰ ਲਓ ਵੀ ਮੈਂ ਕਿਵੇਂ ਕੱਟ ਰਹੀ ਹਾਂ ਇੱਥੇ ਟਾਈਮ। ਇੱਕ ਇੱਕ ਮਿੰਟ ਕੱਢਣਾ ਔਖਾ ਹੋਇਆ ਪਿਆ ਮੈਨੂੰ।
ਚਲ ਮੈਂ ਛੁੱਟੀ ਲੈ ਕੇ ਆ ਜਾਊਂਗਾ, ਫਿਰ ਮੈਂ ਗੱਲ ਕਰਦਾ, ਠੀਕ ਹੈ? ਤੁਹਾਨੂੰ ਸਮਝਾਉਣਾ ਮੈਂ।
ਥੋੜੀ ਚਾਹ ਤੋਂ ਗੱਲ ਕਰਦਾ।
ਚੱਲ ਠੀਕ ਆ, ਨਾਲੇ ਤੇ ਇੱਕ ਗੱਲ ਹੋਰ ਕਹਿੰਦੀ ਸੀ ਮੈਂ ਤੁਹਾਨੂੰ, ਆਪਦਾ ਗੁੱਸਾ ਕਰੋ ਗਿੱਲੋ ਕਰੋ, ਠੀਕ ਆ ਨਾ, ਪਰ ਮੰਮੀ ਨੂੰ ਪੈਸੇ ਦੇਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ। ਉਹ ਮੁੰਡਾ ਜੇ ਚਮਲਾਰ ਗਿਆ, ਸਾਰੀ ਦਿਹਾੜੀ ਗੱਡੀ ਚੱਕਦਾ, ਇੱਧਰ ਨੂੰ ਤੁਰ ਜਾਂਦਾ, ਕਦੇ ਉੱਧਰ, ਆਵਾਰੀਆਂ ਕਰਦੇ ਕਰਨ ਨੂੰ ਰੱਖਿਆ ਵਿਆ ਉਹ ਹੈ। ਤੁਸੀਂ ਮਰਦੇ ਹੋ ਉੱਥੇ ਸਾਰੀ ਦਿਹਾੜੀ ਤੇ ਇਹ ਗੁਰਸ਼ਰ ਲੜਾਉਂਦੇ ਨੇਗੇ।
ਚਲੋ ਛੋਟਾ ਹੈ।
ਆਹੋ, ਛੋਟਾ ਕਹਿ ਕਹਿ ਕੇ ਨਾ ਉਹਨੂੰ ਸਿਰ ਚਾੜ ਲਓ ਤੁਸੀਂ ਆਪਦੇ, ਚੰਗਾ।
ਚਲੋ।
ਚੱਲ ਠੀਕ ਆ ਯਾਰ, ਮੈਂ ਤਾਂ ਤੇਰੇ ਲਈ ਕੁਝ ਰੱਖਦੀ ਹੀ ਨਹੀਂ, ਕੋਈ ਮਾਇਨੇ ਨਹੀਂ ਰੱਖਦੀ। ਤੁਹਾਨੂੰ ਤਾਂ ਬਸ ਤੁਹਾਡਾ ਟੱਬਰ ਚਾਹੀਦਾ। ਚੰਗਾ, ਹੱਦ ਕਰਤੀ। ਹੁਣ ਮੈਂ ਦੱਸ ਕਿੱਧਰ ਜਾਵਾਂ ਕੱਲੀ ਜਣੀ? ਆਪ ਸਾਰੇ ਟੱਬਰ ਨੇ ਏਕਾ ਕਰ ਲਿਆ। ਕੋਈ ਗੱਲ ਨਹੀਂ, ਹੁਣ ਫਿਰ ਜਿਵੇਂ ਇਹ ਕਰਦੇ ਨੇ ਨਾ, ਫਿਰ ਉਵੇਂ ਹੀ ਸਹੀ, ਮੈਂ ਵੀ ਇੱਥੇ ਹੀ ਬੈਠੂੰਗੀ। ਇਹ ਕੀ ਕਹਿੰਦੇ ਨੇ ਢਾਬੇ ਦੀਆਂ ਰੋਟੀਆਂ, ਜੇ ਡੱਕਾ ਵੀ ਤੋੜ ਦਵਾਂ ਇੱਥੇ ਤਾਂ ਇਹ ਵੀ ਕੀ ਜਾਣਨ, ਸੇਕ ਤਾਂ ਉਹਦੀ ਲੱਗੂਗਾ ਇਹਨਾਂ ਨੂੰ। ਪਰ ਮੈਂ ਕਿਉਂ ਉਹ ਕਰਾਂ? ਸਾਰਾ ਸਮਾਨ ਤੇ ਮੇਰਾ ਲਿਆਂਦਾ ਵਿਆ, ਬੰਦੇ ਦੀ ਕਮਾਈ ਇਹ ਤਾਂ ਮੇਰੀ ਖਾਂਦੇ ਨੇਗੇ। ਮੈਂ ਹੀ ਕਹਿੰਦੀ ਇਹਨਾਂ ਨੂੰ, ਮੈਂ ਹੀ ਅੱਡ ਹੁੰਨੀ ਇਹਨਾਂ ਨਾਲੋਂ। ਐ ਕਿੰਨਾ ਕੁ ਟਾਈਮ ਚੱਲੂਗਾ? ਉੱਚੇ ਹੱਥ ਦੇ ਕੇ ਦੇਖ ਲਿਆ।
ਪ੍ਰਵੀਨ, ਨੀ ਪ੍ਰਵੀਨ, ਕਿੱਥੇ ਮਰ ਗਈ?
ਕਿਉਂ ਮੰਮੀ, ਇੱਥੇ ਤਾਂ ਹੈਗੀ ਆ, ਮੈਂ ਕਿੱਥੇ ਮਾਰਨਾ? ਨਾਲੇ ਆਹ ਕੀ ਤਰੀਕਾ ਹੋਇਆ ਗੱਲ ਕਰਨ ਦਾ?
ਐ ਨਾ ਗੱਲ ਕਰਾਂ, ਹੋਰ ਕੀ ਕਰਾਂ? ਨਾਲੇ ਮੁੰਡੇ ਨੂੰ ਕੀ ਲੁੱਤੇ ਲਾਈ ਜਾਂਦਾ ਹੈ?
ਹੱਦ ਕਰਦੇ ਹੋ, ਮੈਂ ਕੀ ਲੁੱਤੀਆਂ ਲਾਤੀਆਂ ਉਹਨੂੰ?
ਉਹਨੂੰ ਫੋਨ ਤੇ ਕੀ ਕਿਹਾ ਹੈਗਾ?
ਕਿਉਂ, ਹੁਣ ਮੈਂ ਗੱਲ ਵੀ ਨਹੀਂ ਕਰ ਸਕਦੀ ਉਹਨਾਂ ਨਾਲ? ਨਾਲੇ ਜੇ ਮੈਂ ਦੁੱਖ ਸੁੱਖ ਦੀ ਗੱਲ ਉਹਨਾਂ ਨਾਲ ਨਹੀਂ ਕਰੂੰਗੀ, ਹੋਰ ਕਿਹਨਾਂ ਨਾਲ ਕਰੂੰਗੀ?
ਜਦੋਂ ਮੈਂ ਜਦੋਂ ਮੈਂ ਹੈਗੀ ਆ ਨਾ, ਮੇਰੇ ਨਾਲ ਗੱਲ ਕਰ ਸਕਦੀ ਆ।
ਰਹਿਣ ਦੇ ਮੰਮੀ, ਤੁਸੀਂ ਮੇਰੇ ਨਾਲ ਗੱਲ ਅੱਜ ਤੱਕ ਕਦੇ ਕਰੀਓ ਕਦੇ ਆ? ਜਦੋਂ ਮਰਜ਼ੀ ਦੇਖ ਲਓ, ਪੁੱਠੇ ਪੈਰੀ ਤਾਂ ਪੈਂਦੇ ਹੋ ਮੈਨੂੰ।
ਨਹੀਂ ਉਹਦਾ ਕਿ ਜਵਾਕ ਦਾ ਫੋਨ ਛਡਾਉਣੀ ਹੁੰਨੀ ਆ, ਐਡੀ ਦੂਰ ਬੈਠਾਗਾ, ਪਤਾ ਉਹਦੀ ਜਾਨ ਮੁੱਠੀ 'ਚ ਆ ਜਾਂਦੀ ਆ। ਤੇਰੇ ਕਰਕੇ ਕਿੰਨਾ ਕੁਛ ਬੋਲਿਆ, ਕਦੇ ਮੇਰੇ ਉਹ ਮੂਹਰੇ ਨਹੀਂ ਬੋਲਿਆ ਸੀਗਾ।
ਅੱਛਾ, ਚੱਲ ਠੀਕ ਆ, ਜੇ ਮੈਂ ਇੰਨੀ ਮਾੜੀ ਲੱਗਦੀ ਨਾ, ਮੈਂ ਕੁਛ ਖਾ ਕੇ ਹੀ ਮਰ ਜਾਨੀ ਆ।
ਹਾਂ। ਲੈ ਤੇਰੇ ਕੋਲ ਤਾਂ ਆਹੀ ਆ ਬਸ, ਖਾ ਕੇ ਮਰ ਜਾਨੀ ਹੈਗੀ।
ਫਿਰ ਹੋਰ ਕੀ ਕਰਾਂ? ਜਿਉਣ ਵੀ ਦਿੰਨੇ ਹੋਗੇ, ਕੀ ਨਹੀਂ ਕਰਦੀ ਹੈਗੀ ਮੈਂ? ਸਾਰਾ ਕੱਪੜਾ ਲੀੜਾ ਤਾਂ ਤੁਹਾਡਾ ਟਾਈਮ ਸਿਰ ਧੋ ਕੇ ਦਿੰਨੀ ਆ, ਰੋਟੀ ਟੁੱਕ ਦਾ ਤਾਂ ਮੈਂ ਕਰਦੀ ਆਂ। ਕਦੇ ਉਹਨੂੰ ਵੀ ਕਹਿ ਦਿਆ ਕਰੋ ਛੋਟੀ ਨੂੰ।
ਭਾਈ ਰੋਜ਼ ਦਾ ਕਲੇਸ਼ ਨਾ ਕਰ ਦੇਖ।
ਮੈਂ ਕੋਈ ਨਹੀਂ ਕਰਦੀ ਹੈਗੀ, ਜਿਹੜੇ ਕਰਦੇ ਨੇ ਉਹਨਾਂ ਨਾਲ ਗੱਲ ਕਰੋ ਤੁਸੀਂ। ਜਿਉਣਾ ਤੇ ਇੱਥੇ ਤੁਸੀਂ ਨੇ ਮੇਰਾ ਦੁੱਬਰ ਕਰ ਰੱਖਿਆ, ਸਾਰਿਆਂ ਨੇ ਏਕਾ ਕਰ ਰੱਖਿਆਗਾ, ਉਲਟਾ ਮੈਨੂੰ ਕਹੀ ਜਾਂਦੇ ਹੋ। ਮੰਮੀ ਤੁਸੀਂ ਮੈਨੂੰ ਦੱਸ ਤਾਂ ਦਿਓ ਮੈਂ ਕੀ ਮਾੜਾ ਕਰਤਾ?
ਬਈ
ਐ ਕਰਦੀ ਆ, ਜੇ ਤੁਹਾਨੂੰ ਉਹ ਚੰਗੀ ਲੱਗਦੀ ਨਾ, ਉਹਦੇ ਵਾਲੀ ਹਰਕਤਾਂ ਕਰਨ ਲੱਗ ਜਾਂਦੀ ਆ ਮੈਂ ਵੀ। ਨਾ ਮੈਂ ਕੋਈ ਕੰਮ ਕਾਰ ਕਰਾਂ, ਮੈਂ ਵੀ ਬੈਠੀ ਬਿਠਾਈ ਆਰਡਰ ਮਾਰ ਲਿਆ ਕਰੂੰਗੀ ਫਿਰ ਹੋਟਲ ਤੋਂ।
ਚੰਗਾ, ਪਰ ਕਲੇਸ਼ ਨਾ ਕਰ, ਆਪਦੇ ਚੱਕ ਕੇ ਝੋਲਾ ਨਾ ਪੇਕੇ ਵਗ ਜਾ।
ਹਾਂ, ਐ ਕਿਵੇਂ ਵਗ ਜਾ ਪੇਕੇ?
ਜਦੋਂ ਫੌਜੀ ਆ ਜਾ ਕਰੂਗਾ ਉਦੋਂ ਆ ਜਾ ਕਰ ਬਸ।
ਮੈਂ ਵਿਆਹ ਕੇ ਆਈ ਹਾਂ, ਇੱਥੇ ਹੀ ਰਹੂੰਗੀ ਮਰਦੇ ਦਮ ਤੱਕ, ਪਰ ਮੈਂ ਪੇਕੇ ਨਹੀਂ ਜਾਂਦੀ।
ਰਹੇਂਗੀ।
ਨਾਲ ਤੁਹਾਨੂੰ ਕੀ ਪਤਾ,
ਨਾ ਕੀ ਜਲੂਸ ਕੱਢ ਰੱਖਿਆ ਸੱਸ ਨੂੰ ਹਾਲੇ ਤੁਸੀਂ ਦੋਨੇ ਨੇ?
ਜ਼ਿਆਦਾ ਨਾ ਗੱਲ ਕਰਨ ਦੀ ਲੋੜ ਨਹੀਂ। ਜਦ ਮੈਂ ਗੱਲ ਕਰ ਰਹੀ ਹਾਂ ਨਾ, ਤੂੰ ਕਾਹਦੇ ਵਾਸਤੇ ਆਉਂਦੀ ਹੈ ਵਿੱਚ, ਦੱਸੀ?
ਤੈਨੂੰ ਤਾਂ ਮੈਂ ਕੁਝ ਕਿਹਾ ਹੀ ਨਹੀਂ।
ਫਿਰ ਹੋਰ ਕੀ ਹੈ?
ਭਾਬੀ, ਥੋੜੀ ਨੀਵੀਂ ਆਵਾਜ਼ ਨਾਲ ਗੱਲ ਕਰ।
ਆ ਇਹਨੂੰ ਸਿਖਾ ਦੇ ਅਕਲ, ਜੇ ਸਿਖਾਉਣ ਵਾਲਾ ਆਇਆ।
ਹੈਗਾ। ਐਡਾ ਨਾ ਕੋਈ ਮੇਰਾ ਬਾਪ ਨਾ ਬਣ।
ਮੈਨੂੰ ਹੈਗੀ ਆ ਅਕਲ।
ਆਏ ਹੋਗੇ ਤੁਸੀਂ ਗੱਲਾਂ ਕਰਨ ਵਾਲੇ। ਨਾ ਮੇਰੀ ਗੱਲ ਸੁਣ ਮੰਮੀ, ਤੂੰ ਆ ਕੇ ਲੱਗ ਗਈ ਇਹਦੇ ਸਾਈਡ ਲੈਣ। ਪਹਿਲਾਂ ਮੈਨੂੰ ਐਂ ਦੱਸ, ਤੁਹਾਨੂੰ ਕਿਹੜਾ ਨਹੀਂ ਪਤਾ ਵੀ ਮੇਰੀ ਮਾਂ ਨੇ ਮੇਰੇ ਨਾਲ ਕਿਵੇਂ ਵਿਆਹ ਕਰਿਆ? ਪਿਓ ਮੇਰੇ ਸਿਰ ਤੇ ਨਹੀਂ, ਮੈਂ ਉੱਥੇ ਜਾ ਕੇ ਕੀ ਮੂੰਹ ਦਿਖਾਉਂਗੀ, ਕਿਵੇਂ ਬੈਠੂੰਗੀ? ਵਿਆਹ ਕੁਝ ਹੁੰਦਾ ਮੇਰੇ ਨਾਲ ਇੱਥੇ?
ਮੈਂ ਤਾਂ ਇਹੀ ਕਹਿੰਦੀ ਵੀ ਕਲੇਸ਼ ਦੇ ਕਰਕੇ ਨਾ ਆਪਦਾ ਉੱਥੇ ਹੀ ਵਗ ਜਾ।
ਮੈਂ ਤਾਂ ਇੱਥੇ ਹੀ ਰਹੂੰਗੀ ਬਸ। ਮੇਰੇ ਵੀ ਪੱਥਰ ਤੇ ਲਕੀਰ ਆ ਗਈ ਆ।
ਫਿਰ
ਬੰਨੇ ਤੁਹਾਡੇ ਮੂਹਰੇ ਹੱਥ, ਮੈਥੋਂ ਨਹੀਂ ਜਿੱਦਿਆ ਜਾਂਦਾ। ਤੁਸੀਂ ਤਾਂ ਸਾਰਿਆਂ ਨੇ ਏਕਾ ਕਰਕੇ ਮੈਂ ਇਕੱਲੀ ਲੱਗ ਕੱਢ ਦਿੱਤੀ।
ਫਿਰ ਭਈ ਆਪਦਾ ਅੱਡ ਹੋ
ਰੋਲਾ ਤਾਂ ਤੂੰ ਪਾਣ ਲੱਗ ਰਹੀ ਆ।
ਹਾਂ ਆਹੋ, ਚੱਲ ਠੀਕ ਆ, ਨਾ ਤੁਹਾਡੀ ਨਾ ਮੇਰੀ, ਆਪਦਾ ਮੈਂ ਤਾਂ ਅੱਡ ਕਰ ਦੋ ਬਸ, ਸਿੱਧੀ ਜੀ ਗੱਲ ਆ ਮੇਰੇ ਲਈ।
ਹੋ ਜਾ ਭਾਈ, ਅੱਡ ਹੋ ਜਾ, ਪਰ ਕਲੇਸ਼ ਦਾ ਸਿਆਪਾ ਤਾਂ ਨਿਬੜੂਗਾ ਪਰਾਂ।
ਮੰਮੀ, ਇਹ ਗੱਲ ਤੂੰ ਕਹਿ ਰਹੀ ਆ ਕਿ ਤੂੰ ਐ ਕਹਿਣਾ ਕਿ ਵੀ ਮੈਂ ਇਕੱਲੀ ਕਾਹਦੇ ਵਾਸਤੇ ਅੱਡ ਹੋਵਾਂ ਭਾਈ?
ਹਾਂ।
ਬਸ ਮੈਨੇ ਦੇਖ ਲਿਆ ਤੇ ਐਸੇ ਨੂੰ ਨੂੰਹ ਮੰਨਦੀ ਆ, ਮੈਨੂੰ ਕਾਹਨੂੰ ਨੂੰਹ ਮੰਨਦੀ ਆ?
ਨਹੀਂ, ਮੈਂ ਤਾਂ ਦੋਨਾਂ ਨੂੰ ਨੂੰਹਾਂ ਮੰਨਦੀ ਆ, ਦੋਨਾਂ ਨੂੰ ਵਿਆਹ ਕੇ ਲਿਆਂਦੇ ਆ, ਦੋਨੇ ਮੇਰੇ ਜਿਗਰ ਦੇ ਟੁਕੜੇ ਹੋ।
ਜੇ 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 ਮੈਨੂੰ ਜਿਗਰ ਦਾ ਟੁਕੜਾ ਮੰਨਦੀ ਆ, ਕੁਛ ਨਾ ਕਰਦੀ ਆ ਜਿਹੜਾ ਕਲੇਸ਼ ਤੁਸੀਂ ਮੇਰੇ ਨਾਲ ਕਰ ਰੱਖਿਆਗਾ।
ਪਰ ਮੈਂ
ਮਾਤਾ,
ਹਾਂ
ਕਹਿਣਾ ਨਹੀਂ ਚਾਹੁੰਦੀ ਸੀ, ਪਰ ਮੈਂ ਕਹਿਣਾ ਨਹੀਂ ਚਾਹੁੰਦੀ ਸੀ ਤੈਨੂੰ ਕੱਲੀ ਨੂੰ ਅੱਡ ਕਰਨ ਨੂੰ, ਮੈਨੂੰ ਵੀ ਪਤਾਗਾ। ਪਰ ਮੈਨੂੰ ਜਿਹੜੇ ਤੁਹਾਡੇ ਜਲੂਸ ਖਾਨਾ ਦੇ ਲੋਕਾਂ ਤੋਂ ਸੁਣਨਾ ਪੈਂਦਾ ਨਾ ਤੇਰਾ ਤੇਰਾ ਕੱਲੀ ਦਾ, ਇਹਦੇ ਕਰਕੇ ਕਹਿਣਾ ਪੈ ਗਿਆ ਮੈਨੂੰ।
ਚਲ ਠੀਕ ਆ ਮਾਂ, ਠੀਕ ਆ, ਠੀਕ ਆ ਮੰਮੀ ਜੀ, ਤੁਸੀਂ ਸਹੀ ਹੋ ਜੀ, ਮੈਂ ਗਲਤ ਆ। ਐ ਕਰੋ, ਵੈਸੇ ਤਾਂ ਮੈਂ ਕਹਿੰਦੀ ਸੀ ਨਾ ਤੁਹਾਨੂੰ ਵੀ ਤੁਸੀਂ ਚੱਲ ਮੇਰੇ ਨਾਲ ਰਹੋ, ਹੈ ਤੁਹਾਡੀ ਸਾਂਭ ਸੰਭਾਲ ਜਿੰਨੀ ਮੈਂ ਕਰੀ ਹੈ ਨਾ, ਲੈ ਕੋਈ ਕਰਕੇ ਦਿਖਾਵੇ।
ਕਿਉਂ ਸਾਂਭ ਸੰਭਾਲ ਵਧੀਆ ਤੂੰ ਲਿੱਦੀ ਫਿਰਦੀ ਆ ਜੇ ਮੈਂ ਕੀ ਕਰਿਆ ਤੈਂ?
ਹਾਂ ਚਲੋ ਵਧੀਆ ਵਧੀਆ ਗੱਲ ਆ, ਰੱਬ ਏਦਾਂ ਹੀ ਤੁਹਾਨੂੰ ਸਹੀ ਸਲਾਮਤ ਰੱਖੇ।
ਹਾਂ,
ਪਰ ਜੋ ਮਰਜ਼ੀ ਹੋ ਜਾਵੇ, ਮੈਂ ਤੁਹਾਡੇ 'ਚ ਨਹੀਂ ਘੱਟ ਸਕਦੀ, ਠੀਕ ਆ? ਮੈਂ ਤਾਂ ਮਾੜੀ ਆ ਕਿ ਮੈਂ ਤਾਂ ਚਾਰ ਭਾਂਡੇ ਨੇ ਮੇਰੇ ਲੈ ਕੇ ਅੱਡ ਹੋ ਜਾ ਬਸ।
ਤੂੰ ਭਾਈ ਜਾ ਸਕਦੀ ਆ, ਤੈਨੂੰ ਅੱਗੇ ਵੀ ਅਸੀਂ ਕਿਹਾ।
ਹਾਂ ਬੇ ਰਹਿਣ ਦੇ, ਰਹਿਣ ਦੇ, ਤੂੰ ਤਾਂ ਚੁੱਪ ਹੀ ਰਹਿ। ਹੁਣ ਤੈਨੂੰ ਗੱਲਾਂ ਆੜਨ ਲੱਗ ਗਈਆਂ। ਉਦੋਂ ਉਦੋਂ ਤਾਂ ਸਾਰੀ ਦਿਹਾੜੀ ਅੱਗੇ ਪਿੱਛੇ ਰਹਿੰਦਾ ਸੀ, ਭਾਬੀ ਮੈਨੇ ਫੀਸ ਭਰਨੀ ਹੈ, ਮੈਨੂੰ ਪੈਸੇ ਦੇ ਦੇ, ਭਾਬੀ ਮੈਨੂੰ ਕੱਪੜਾ ਲੀੜਾ ਲੈਣਾ ਤਾਂ ਪੈਸੇ ਦੇ ਦੇ। ਉਦੋਂ ਤੈਨੂੰ ਬੜੀ ਭਾਬੀ ਚੰਗੀ ਲੱਗਦੀ ਸੀ, ਆ ਹੁਣ ਤੀਵੀਂ ਆ ਗਈ, ਜਿੱਦਾਂ ਦਾ ਉਦੋਂ ਦਾ ਤੂੰ ਵੀ ਬਦਲਿਆ ਪਿਆ।
ਨਹੀਂ ਆ ਨਿੱਕੀ ਨਿੱਕੀ ਗੱਲਾਂ ਨਹੀਂ ਸੁਣਾਉਂਦੇ ਹੁੰਦੇ।
ਹਾਂ ਨਾ ਫੇਰ ਤਾਂ ਸੁਣਾਉਣੀਆਂ ਪੈਂਦੀਆਂ ਨੇ, ਫੇਰ ਤਾਂ ਸਾਰਾ ਕੁਝ ਹੀ ਵਿੱਚੇ ਗਿਣਿਆ ਜਾਊਗਾ।
ਹਾਂ, ਕੋਈ ਚੱਕ ਲੈਣੀ ਮਾੜੀ ਮਾੜੀ ਗੱਲਾਂ, ਇਹ ਕੋਈ ਗੱਲਾਂ ਕਰਨੀ ਸੀ ਨਾ ਗੱਲਾਂ।
ਹਾਂ ਨਾ ਮੇਰੀ ਗੱਲ ਸੁਣੋ, ਤੁਹਾਡਾ ਮੈਂ ਕੀ ਵਿਗਾੜਿਆ ਅੱਜ ਤੱਕ? ਬਿਮਾਰ ਹੁੰਨੀ ਆ ਮੈਂ ਸਾਂਭਦੀ ਆ ਕਿ ਨਹੀਂ ਸਾਂਭਦੀ? ਤੁਸੀਂ ਅੱਜ ਤੱਕ ਮੈਨੂੰ ਪੁੱਛਿਆਗਾ ਵੀ ਮੈਂ ਕਿਵੇਂ ਦਿਨ ਕੱਢਦੀ ਆ ਕਿ ਬੰਦੇ ਤੋਂ ਬਿਨਾਂ?
ਤੂੰ ਨੀ ਸਾਂਭੇਂਗੀ, ਹੋਰ ਕੌਣ ਸਾਂਭੂਗਾ?
ਹਾਂ ਨਾ ਆ ਕਿਹੜਾ ਤੇਰੀ ਲੱਗਦੀ ਨੀ ਕੁਛ, ਇਹੀ ਸਾਂਭ ਲੂਗੀ ਹੁਣ।
ਨਹੀਂ, ਇਹ ਤਾਂ ਕੱਲ ਆਈ ਹੈਗੀ।
ਕੱਲ ਆਈ ਹੈਗੀ, ਬਸ ਆਹੀ ਗੱਲ ਆ, ਕੱਲ ਆਈ ਹੈਗੀ।
ਹਾਂ, ਹੋਰ ਕੀ ਕਹਾਂ ਮੈਂ?
ਫੇਰ ਸਾਂਭ ਲੈ ਇਹਨੂੰ, ਗੋਦੀ ਚੱਕ ਲਿਆ ਕਰ।
ਤੇ ਹੁਣ ਉਹ ਕਰਦੀ ਤਾਂ ਹੈਗੀ ਆ।
ਨਾ ਕੀ ਕਰਦੀ ਤੂੰ ਹੀ ਦੱਸ ਦੇ ਮੈਨੂੰ। ਚੱਲ ਮੈਨੂੰ ਤਾਂ ਨਹੀਂ ਪਤਾ
ਚੱਲ ਕੋਈ ਨਾ ਭਾਬੀ, ਤੂੰ ਹੋ ਜਾ ਅੱਡ।
ਹੋਊਂਗੀ ਹੋਈ। ਹਾਂ
ਤੂੰ ਕਾਹਤੋਂ ਮੰਮੀ ਇਹ ਦੋ ਪੌੜੀ ਦੇ ਤੀਵੀਂ ਦੀਆਂ ਸੁਣੀ ਜਾਂਦੀ ਆ? ਤੂੰ ਮੇਰੇ ਕੰਨੀ ਆ, ਮੈਂ ਆਪੇ ਹੀ ਕਰੂੰ ਸਾਰਾ।
ਹਾਂ ਦੇਖਦੀ ਆਂ ਤੂੰ ਵੀ ਕਿੰਨਾ ਕੁ ਸਾਂਭਦੀ ਹੈਗੀ ਇਹਨੂੰ।
ਹਾਂ ਕੋਈ ਨਾ, ਤੂੰ ਵੀ ਇੱਥੇ ਆ ਤੇ ਮੈਂ ਵੀ ਇੱਥੇ ਆ, ਦੇਖ ਲਈ ਫਿਰ।
ਹੂੰ ਦੇਖ ਮੰਮੀ, ਚੱਲ ਮੈਂ ਮੰਨਦੀ ਆ ਮੈਂ ਤਾਂ ਗੁੱਸੇ 'ਚ ਉੱਚਾ ਨੀਵਾਂ ਬੋਲੇ ਗਿਆ, ਪਰ ਮੈਂ ਫੇਰ ਵੀ ਕਹਿੰਦੀ ਆ ਕਿ ਮੈਨੂੰ ਮਾਫ ਕਰ ਦੇ, ਠੀਕ ਆ? ਜੇ ਅੱਡ ਹੋਣਾ ਹੀ ਆ ਨਾ, ਤੂੰ ਬਸ ਮੇਰੇ ਕਨੀ ਆ ਜਾ, ਮੈਂ ਤੇਰੀ ਆਪੇ ਸਾਂਭ ਸੰਭਾਲ ਕਰੂੰਗੀ।
ਨਹੀਂ, ਮੈਂ ਤੇਰੇ ਨਾਲ ਰਹਿ ਕੇ ਕੀ ਕਰੂੰਗੀ? ਸਾਰਾ ਗਮਾਂਡ ਮੈਨੂੰ ਕਹਿੰਦਾਗਾ ਆਹ ਤੁਹਾਡੀ ਪ੍ਰਵੀਨ ਕੰਜਰੀ ਨੇ ਨਾ ਸਾਰਾ ਘਰ ਸਿਰ ਤੇ ਚੱਕ ਰੱਖਿਆ ਹੈਗਾ। ਮੈਂ ਤਾਂ ਭਾਈ ਤੇਰੇ ਨਾਲ ਤੀਓ ਕਾਲ ਨਹੀਂ ਰਹਿੰਦੀ, ਗੁੱਸਾ ਕਰ ਗਿੱਲਾ ਕਰ, ਜੇ ਇਹ ਰੱਖਦੇ ਨੇ ਤਾਂ ਮੈਂ ਇਹਨਾਂ ਨਾਲ ਖੁਸ਼ ਹੋ ਕੇ ਰਹੂੰਗੀ।
ਚੱਲ ਮੰਮੀ ਆ ਜਾ ਅੰਦਰ।
ਲੈ ਦੱਸ, ਜਦ ਤੱਕ ਤਾਂ ਮੈਂ ਚੁੱਪ ਹੋ ਕੇ ਕੰਮ ਕਰੀ ਜਾਂਦੀ ਸੀ ਤਾਂ ਵਧੀਆ, ਹੁਣ ਆਪਦੇ ਵਾਰੀ ਤੇ ਇਹਨਾਂ ਨੂੰ ਮਿਰਚਾਂ ਲੱਗ ਜਾਂਦੀਆਂ ਨੇਗੀਆਂ। ਪਰ ਮੈਂ ਵੀ ਕਿੰਨਾ ਕੁ ਟਾਈਮ ਨੀਵੀਂ ਜਾਵਾਂ। ਕੋਈ ਨਹੀਂ, ਆਹ ਦੇਖ ਰੱਬਾ, ਤੇਰੇ ਅੱਗੇ ਮੈਂ ਝੋਲੀ ਅੱਡਦੀ ਆਂ, ਜੇ ਕਿਤੇ ਮੈਂ ਗਲਤ ਆਂਗੀ, ਮੈਂ ਮਾੜੀਆਂ ਕਰਦੀ ਆਂ ਤਾਂ ਮੇਰੇ ਅੱਗੇ ਦਿਖਾਈ, ਨਹੀਂ ਸਾਰਾ ਕੁਛ ਨਾ ਤੂੰ ਇਹਨਾਂ ਨੂੰ ਜ਼ਰੂਰ ਦਿਖਾਈ ਜਿਹੜੇ ਇਹਨਾਂ ਨੇ ਰਲ ਕੇ ਮੇਰਾ ਲਹੂ ਪੀਤਾ ਪਿਆ ਸਾਰਿਆਂ ਨੇ।
ਨੀ ਰੀਤ, ਨੀ ਰੀਤ, ਨੀ ਰੋਟੀਆਂ ਲਾ ਲੈ, ਸ਼ਾਮ ਹੋ ਗਈ।
ਨਾ ਹੁਣ ਕੀ ਹੋ ਗਿਆ?
ਨੀ ਰੋਟੀਆਂ ਲਾ ਲੈ।
ਨਾ ਹੁਣ ਤੂੰ ਰੋਟੀ ਵੀ ਨਹੀਂ ਪਕਾ ਸਕਦੀ?
ਨੀ ਮੈਂ ਰੋਟੀ?
ਨਾ ਹੋਰ ਮੈਂ ਲਾਉਂਗੀ ਰੋਟੀਆਂ, ਚਾਰ ਰੋਟੀਆਂ ਵੀ ਨਹੀਂ ਲਾ ਸਕਦੀ ਤੂੰ?
ਨਾ ਤੂੰ ਕੀ ਕਰਦੀ ਅੰਦਰ ਬੈਠੀ? ਤੂੰ ਰੋਟੀ ਬਣਾ ਲਿਆ।
ਲੈ। ਮੈਥੋਂ ਨਹੀਂ ਪੱਕਦੀਆਂ ਤੁਹਾਡੀਆਂ ਰੋਟੀਆਂ ਰੋਟੀਆਂ, ਆਪ ਹੀ ਬਣਾ ਲੈ ਚੱਕ ਕੇ।
ਨਾ ਉਦੋਂ ਤੇ ਚੌੜੀ ਹੋ ਕੇ ਆਏਗਾ ਤਾਂ ਕਹਿੰਦੀ ਮੇਰੇ ਨਾਲ ਰਲ ਜਾ। ਜਿਵੇਂ ਤੇਰੀ ਜ਼ਬਾਨ ਚੱਲਦੀ ਹੈ ਨਾ, ਪ੍ਰਵੀਨ ਕਦੇ ਨਹੀਂ ਮੇਰੇ ਮੂਹਰੇ ਬੋਲੀ ਸੀ ਐਵੇਂ। ਅੱਜ ਤੱਕ ਨਾ ਉਹਨੂੰ ਲੋੜ ਨਹੀਂ ਪਈ ਸੀ ਰੋਟੀ ਵਾਰੀ ਕਹਿਣ ਦੀ। ਰੋਟੀ ਮੇਰੀ ਟਾਈਮ ਤੋਂ ਪਹਿਲੀ ਤਿਆਰ ਹੁੰਦੀ ਸੀਗੀ।
ਫਿਰ ਹੋ ਜਾਂਦੀ ਉਸੇ ਕੰਨੀ।
ਮੈਨੂੰ ਕੀ ਪਤਾ ਉਹ ਚੌੜੀ ਹੋ ਕੇ ਤੇ ਮੇਰੇ ਨਾਲ ਆ ਜਾ।
ਕਿ ਚੌੜੀ ਹੋ ਕੇ ਕਹਿਤਾ ਲੈ, ਨਾ ਤੈਨੂੰ ਉਦੋਂ ਨਹੀਂ ਦਿੰਦਾ ਸੀ ਫਿਰ?
ਤੂੰ ਤਾਂ ਬਾਹਲੀ ਸਿਰ ਚੜਨ ਲੱਗ ਗਈ, ਮੈਨੂੰ ਤਾਂ ਐ ਸੀ ਤੂੰ ਚੰਗੀ ਆਂਗੀ। ਸਹੀ।
ਮੇਰੇ ਮੂਹਰੇ ਉਹਨੂੰ ਮਾੜੀ, ਉਹਨੂੰ ਉਹਦੇ ਮੂਹਰੇ ਮੈਨੂੰ ਮਾੜੀ, ਇਹ ਗੱਲ ਚੰਗੀ ਹੈ ਤੇਰੀ ਫਿਰ?
ਦੇਖ, ਮਾੜੀ ਤਾਂ ਮੈਂ ਨਾ ਉਹਨੂੰ ਕਿਹਾ ਨਾ ਤੈਨੂੰ ਕਿਹਾ, ਸਮਝ ਗਈ? ਇਹ ਨਾ ਤੂੰ ਸੋਚ।
ਨਾ ਹੋਰ ਕੀ ਸੋਚਾਂ ਫਿਰ, ਤੂੰ ਦੱਸ ਦੇ।
ਤੂੰ ਰੋਟੀ ਲਾ ਲਾ।
ਆ ਬੰਨੇ ਤੇਰੇ ਮੂਹਰੇ ਹੱਥ, ਮੇਰੇ ਤੋਂ ਨਹੀਂ ਪੱਕਦੀਆਂ ਰੋਟੀਆਂ, ਪਕਾ ਲੈ ਆਪਦੀਆਂ।
ਮੈਂ ਕੀ ਕਰਾਂ ਇਹੋ ਜਿਹੀ ਨੂੰ? ਪਹਿਲਾਂ ਵੱਡੀ ਨੂੰ ਮੈਂ ਮਾੜੀ ਕਹੀ ਗਈ, ਪਰ ਇਹਦਾ ਤਾਂ ਮੈਨੂੰ ਪਤਾ ਹੀ ਨਹੀਂ ਸੀ ਅਸਲੀ ਰੂਪ ਦਾ। ਇਹ ਤਾਂ ਇੰਨੀ ਚੰਦਰੀ ਨਿਕਲੀ। ਰੱਬਾ, ਮੈਂ ਤੇਰਾ ਕੀ ਮਾੜਾ ਕਰਿਆ ਸੀਗਾ ਜਿਹੜਾ ਮੈਨੂੰ ਆਹ ਦਿਨ ਦੇਖਣੇ ਪੈ ਗਏ। ਪ੍ਰਵੀਨ ਨਾ ਸਾਰਾ ਕੰਮ ਕਰਦੀ ਸੀ, ਉਹ ਸਹੀ ਸੀਗੀ। ਸਾਰਾ ਦਿਨ ਗਰਮੀ 'ਚ ਗਰਮੀ ਹੋ ਕੇ ਰੋਟੀਆਂ ਬਣਾ ਕੇ ਉਹ ਰੱਖਦੀ ਸੀਗੀ, ਇਹ ਚੱਕ ਚੱਕ ਖਾਂਦੇ ਸੀਗੇ। ਪਰ ਮੈਂ ਉਹਨਾਂ ਦੇ ਮਗਰ ਲੱਗ ਕੇ ਮੈਂ ਵੀ ਉਹਨੂੰ ਕਹਿੰਦੀ ਰਹਿੰਦੀ ਮਾੜਾ ਚੰਗਾ। ਉਹ ਤਾਂ ਇੰਨਾ ਕੰਮ ਕਰਦੀ ਸੀ, ਉਹਨੇ ਕਦੇ ਮੇਰਾ ਬੋਲ ਨਹੀਂ ਡਿੱਗਣ ਦਿੱਤਾ ਸੀਗਾ, ਅੱਧ ਬੋਲ ਚੀਜ਼ ਆਉਂਦੀ ਸੀਗੀ। ਉਹ ਤਾਂ ਇੰਨੀ ਸਿਆਣੀ ਹੈਗੀ, ਪਰ ਇਹ ਇਹਨੇ ਕਦੇ ਕੰਮਕਾਰ ਨੂੰ ਹੱਥ ਨਹੀਂ ਲਾਇਆ। ਉਹ ਵੀ ਸਹੀ ਬੋਲਦੀ ਹੈ। ਅਸਲ 'ਚ ਪ੍ਰਵੀਨ ਹੀ ਸਹੀ ਆ, ਇਹ ਤਾਂ ਜੰਮੀ ਖਾਣੀ ਕੌਡੀ ਦੀ ਨਹੀਂ ਨਿਕਲੀ ਹੈਗੀ। ਹਾਏ ਰੱਬਾ, ਇਹ ਕੀ ਹੋ ਗਿਆ? ਮੈਂ ਪ੍ਰਵੀਨ ਨੂੰ ਗਲਤ ਕਹੀ ਗਈ, ਮੇਰੀ ਦੇਵੀ ਵਰਗੀ ਨੂੰ ਮੈਂ ਉਸੇ ਨੂੰ ਮਾੜਾ ਕਹੀ ਗਈ ਇਹਨਾਂ ਪਿੱਛੇ ਲੱਗ ਕੇ।
ਕੀ ਗਲਤੀ ਕਰ ਬੈਠੀ ਮੈਂ? ਇਹਦੇ ਨਾਲ ਤਾਂ ਮੈਨੂੰ ਨਾ ਹੀ ਦਿੰਦਾ, ਐਂ ਮਰ ਜਾਂਦੀ ਮੈਂ, ਉਹੀ ਚੰਗਾ ਸੀ।